ਤੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਤੇਰੇ ਨਾਲ ਨਾਲ ਹੋਰ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਆ?
ਮੈਂ ਜੋ ਵੀ ਕਹਿ ਰਿਹਾ ਨਾ, ਸੱਚ ਕਹਿ ਰਿਹਾ। ਸੱਚ ਆ ਉਹ ਤਾਂ ਤੇਰੇ ਮੂੰਹ ਤੇ ਬੋਲ ਰਿਹਾ ਮੈਂ।
ਤੇਰੀ ਇੰਨੀ ਹਿੰਮਤ, ਤੂੰ ਇਹੋ ਜਿਹੀ ਸ਼ਬਦਾਵਲੀ ਵਰਤ ਰਿਹਾ ਮੇਰੇ ਲਈ। ਕਿੰਨੇ ਵਾਅਦੇ ਕੀਤੇ ਸੀ ਤੂੰ ਮੇਰੇ ਨਾਲ, ਤੂੰ ਐਂ ਕਰੇਂਗਾ, ਜੇ ਕਰੇਂਗਾ, ਉਹ ਕਰੇਂਗਾ। ਤੂੰ ਤਾਂ ਮੇਰੇ ਨਾਲ ਇੱਕ ਵਾਅਦਾ ਵੀ ਨਹੀਂ ਨਿਭਾ ਸਕਿਆ। ਫਿਰ ਸੱਤ ਜਨਮਾਂ ਦੇ ਵਾਅਦੇ ਕਿਉਂ ਕੀਤੇ ਸੀ ਮੇਰੇ ਨਾਲ ਤੂੰ? ਤੂੰ ਸਿਰਫ ਆਪਣੀ ਮਾਂ ਨੂੰ ਪਿਆਰ ਕਰਦਾ ਬਾਵੇ, ਸਿਰਫ ਆਪਣੀ ਮਾਂ ਨੂੰ।
ਹੈ ਭੈਣੇ, ਘਰੇ ਕੌਣ ਕੌਣ ਸੀ? ਘਰ ਕਹੇ ਜਾ ਉਹਨਾਂ ਦਾ?
ਘਰੇ ਦੋਨੇ ਮਾਂ ਪੁੱਤੀ ਸੀ ਭੈਣੇ।
ਅੱਛਾ।
ਘਰ ਵੀ ਠੀਕ ਠਾਕ ਜਿਹੀ ਸੀਗਾ।
ਠੀਕ ਠਾਕ ਸੀ?
ਹਾਂ।
ਨਾਲ
ਐਵੇਂ ਠੀਕ ਠਾਕ ਮਾਂ, ਕਿੰਨਾ ਸੋਹਣਾ ਘਰ ਸੀਗਾ।
ਬੇ ਤੈਨੂੰ ਕੀ ਪਤਾ, ਤੇੜਾਂ ਤਾਂ ਉਹਨਾਂ ਦੇ ਆਈਆਂ ਪਈਆਂ ਸੀ। ਜਾ ਬਾਹਲਾ ਨਾ ਬੋਲਣਾ, ਪਾਣੀ ਲੈ ਜਾ ਕੇ।
ਅ, ਕੋਈ ਨਹੀਂ, ਬੈਠਾ ਰਹਿਣ ਦੇ, ਇਹਨੂੰ ਸੋਹਣਾ ਲੱਗਿਆ ਹੋਣਾ ਘਰ।
ਭੈਣੇ ਐਡੀ ਹੱਟੀ ਕੱਟੀ ਤਾਂ ਜਨਾਨੀ।
ਅੱਛਾ।
ਹਾਂ, ਉਹਦੇ ਕਿੱਥੇ ਨਖਰੇ ਥੱਲੇ, ਉਹਨਾਂ ਤਾਂ ਨਖਰੇ ਹੀ ਨਹੀਂ ਤੀਵੀਂ ਦਾ ਥੱਲੇ ਹੁੰਦਾ।
ਕੀ ਕਹਿੰਦੀ ਭੈਣੇ ਉਹ?
ਉਹ ਤਾਂ ਐਂ ਕਰਦੀ ਸੀ ਅੱਖਾਂ ਚੱਕ ਚੱਕ ਗੱਲਾਂ। ਉਹ ਆਪਣੀ ਜਵਾਕੜੀ ਦੇ ਕਿੱਥੇ ਪੈਰ ਲੱਗਣ ਦੇਊਗੀ? ਉਹ ਤਾਂ ਇੱਕ ਗੱਲ ਦੀਆਂ ਚਾਰ ਚਾਰ ਬਣਾ ਕੇ ਛੱਡੇ।
ਨਾ ਹੁਣ
ਮੈਨੂੰ ਤਾਂ ਉਹਨੇ ਗੱਲ ਹੀ ਨਹੀਂ ਔੜਨ ਦਿੱਤੀ।
ਕਹਿੰਦੀ ਕੀ ਸੀ?
ਕਹਿੰਦੀ ਕਿ ਉਹ ਤਾਂ ਭੈਣੇ ਜ਼ਮੀਨ ਦੀ ਐਡੀ ਲਾਲਚਣ, ਐਡੀ ਲਾਲਚਣ ਜਨਾਨੀ ਹੈ, ਜਿਹੜਾ ਕੋਈ ਰਹੀ ਰੱਬ ਦਾ ਨਾਂ। ਉਹ ਤਾਂ ਜ਼ਮੀਨ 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 ਜ਼ਮੀਨ।
ਨਾਲੇ
ਨਹੀਂ ਭੈਣੇ, ਮੈਂ ਤਾਂ ਸੁਣ ਕੇ ਆਈ ਆ, ਉਹਨਾਂ ਦੇ ਆਪ ਦੀ ਤਾਂ ਮੈਨੂੰ ਲੱਗਦਾ ਖੁੱਡ ਜ਼ਮੀਨ ਦੀ ਨਹੀਂ ਹੈਗੀ।
ਲੈ, ਮੈਂ ਤਾਂ ਸੁਣਿਆ ਕਹਿੰਦੇ ਨਪੁੱਤੀ ਦੇ ਬਥੇਰੀ ਜ਼ਮੀਨ ਆ, ਨਾਲੇ ਪੇਕਿਆਂ ਦੀ ਨਾਲੇ ਸਹੁਰਿਆਂ ਦੀ।
ਹਾਂ, ਕਿੱਥੋਂ ਜ਼ਮੀਨ ਤਾਂ ਕਹਿੰਦੇ ਵੇਚ ਕੇ ਖਾ ਗਿਆ ਉਹਦਾ ਪਿਓ।
ਅੱਛਾ।
ਹਾਂ, ਆ ਦਾਰੂ ਪਿਆਲਾ ਪੀਂਦਾ ਸੀ, ਤਾਂ ਹੀ ਤਾਂ ਮਰ ਗਿਆ ਛੇਤੀ।
ਨਹੀਂ ਮੈਂ ਮਰ ਜਾ, ਫੇਰ ਤਾਂ
ਇੰਨੇ ਚਿਰ ਚ ਤੂੰ ਕਿੱਥੋਂ ਪਤਾ ਕਰ ਲਿਆ ਮਾਂ?
ਮੈਂ ਤੈਨੂੰ ਕੀ ਪਤਾ, ਤੈਨੂੰ ਕਿਹਾ ਨਾ ਮੈਂ ਪਾਣੀ ਲਿਆ ਤੂੰ।
ਹਾਂ, ਲਵਪ੍ਰੀਤ ਦੇ ਬਾਪੂ, ਫਿਰ ਤਾਂ ਆਪਾਂ ਕੁੜੀ ਡੋਬ ਦਿੰਦੇ, ਫੇਰ ਕੀ ਬਣਦਾ ਆਪਣਾ?
ਉਹ ਡੋਬਣ ਵਾਲਾ
ਭੈਣੇ ਮੈਨੂੰ ਨਹੀਂ ਲੱਗਦਾ ਉੱਥੇ ਕੁੜੀ ਦਾ ਵਸੇਬਾ ਹੋਊਗਾ ਆਪਣੀ ਦਾ।
ਫਿਰ ਤਾਂ ਡੋਬਣ ਵਾਲਾ ਕੰਮ ਹੀ ਐ।
ਐਡੀ ਚੱਕਵੀਂ ਜਨਾਨੀ ਦੇ ਮੂਹਰੇ ਕਿੱਥੋਂ ਪੈਰ ਲੱਗਣ ਦੇਊਗੀ ਉਹ?
ਮੈਨੂੰ ਕਹਿੰਦਾ ਸੀ ਲਵਪ੍ਰੀਤ ਦਾ ਬਾਪੂ ਵੀ ਤੂੰ ਨਾਲ ਵਗ ਜਾ, ਮੈਂ ਹੀ ਕਹਿਤਾ ਮੈਂ ਭੈਣ ਜਾਂਦੀ ਆ, ਚੱਲ ਕੋਈ ਨਹੀਂ।
ਜੇ ਬਾਗ ਚੱਲਦੀ ਮਾਸੀ, ਤੈਨੂੰ ਵੀ ਪਤਾ ਲੱਗ ਜਾਂਦਾ ਸਾਰੀ ਸੱਚਾਈ ਦਾ।
ਨਾ ਫਿਰ ਮੈਂ ਤਾਂ ਅਮ, ਤਿੰਨ ਪੰਜ ਕਰਕੇ ਹੀ ਆਉਂਦੀ।
ਤਿੰਨ ਪੰਜ ਤਾਂ ਆਪਾਂ ਕੀ ਕਰਨਾ ਸੀ, ਉਹ ਆਪਦੇ ਘਰੇ ਆਪਾਂ ਆਪਦੇ ਘਰੇ, ਨਹੀਂ ਤਾਂ ਨਹੀਂ ਸਹੀ ਫਿਰ।
ਨਾ ਨਾ, ਮੋੜ ਤੋੜ ਦੇ ਦਿੰਦੀ ਗੱਲ ਦਾ।
ਤੋੜ ਤੋੜ ਨੂੰ ਆਪਾਂ ਕਿਹੜਾ ਰਿਸ਼ਤਾ ਕਰਤਾ ਉੱਥੇ।
ਉਹ ਤਾਂ ਗੱਲ ਠੀਕ ਆ ਬਾਈ।
ਸਾਰੀ ਉਮਰ ਇੱਕ ਤੇ ਸਾਰੀ ਉਮਰ ਪੂਰਨੇ ਪੂਰੀ ਜਾਂਦੇ ਉਹਨਾਂ ਦੇ। ਦੁੱਖ ਤਾਂ ਆਪਾਂ ਨੂੰ ਹੀ ਹੋਊਗਾ ਜੇ ਕੱਲ ਨੂੰ ਕੁੜੀ ਦੁਖੀ ਹੋਊਗੀ।
ਚੱਲ ਚੰਗਾ ਹੋਇਆ ਨੇੜੇ ਹੀ ਕੰਮ ਨਿਬੜ ਗਿਆ। ਜੇ ਕਿਤੇ ਕੁੜੀ ਨੂੰ ਵਿਆਹ ਦਿੰਦੇ, ਨਾਲੇ ਤਾਂ ਘਰ ਲਟਾ ਦਿੰਦੇ, ਨਾਲੇ ਕੁੜੀ ਨੂੰ ਡੰਡ ਲੱਗ ਜਾਂਦਾ।
ਹਾਂ, ਲੱਗ ਜਾਂਦਾ ਆ, ਤੈਨੂੰ ਪਤਾ ਤਾਂ ਹੈਗਾ ਇੰਨੀਆਂ ਤਾਂ ਠੱਗੀਆਂ ਵੱਜੀ ਜਾਂਦੀਆਂ ਨੇ।
ਹੋਰ ਹੋਰ
ਮੈਨੂੰ ਐ ਨਹੀਂ ਸਮਝ ਆਉਂਦੀ, ਆਪਣੀ ਕੁੜੀ ਜੀ ਦੀਆਂ ਪੜੀਆਂ ਫਿਰ ਖੂਹ 'ਚ ਹੀ ਨੇ ਸਾਰੀਆਂ, ਉਹ ਝੂਠ ਹੀ ਬੋਲੀ ਜਾਂਦਾ ਹੋਊ ਇਹਨੂੰ।
ਮੇਰੀਆਂ ਧੀਆਂ
ਤੈਨੂੰ ਪਤਾ ਉਹ ਬਾਹਰ ਦੀ ਬਾਹਰ ਗੱਲਾਂ ਹੋਈ ਜਾਂਦੀਆਂ ਨੇ, ਝੂਠ ਤੂਫਾਨ ਬੋਲੀ ਜਾਂਦਾ, ਬਣਾ ਬਣਾ ਮਾਸ ਕਿਆਸ ਕਿਆ ਤੋਰੀ ਜਾਂਦੀ ਹੈ।
ਨੀ ਭੈਣੇ, ਆਪਣੀਆਂ ਕੁੜੀਆਂ ਗਊਆਂ ਵਰਗੀਆਂ ਨੇ, ਐਡੀਆਂ ਸਿਆਣੀਆਂ ਨੇ, ਇਹਨਾਂ ਨੂੰ ਕੋਈ ਰਿਸ਼ਤੇ ਨਹੀਂ ਹੋਣੇ? ਰਿਸ਼ਤੇ ਇਹਨਾਂ ਤਾਂ ਭੱਜ ਭੱਜ ਹੁੰਦੇ ਨੇ, ਇਹ ਤਾਂ ਉਹੀ ਕਮਲ ਕੁੱਟਦੀ ਆ ਕੁੜੀ।
ਹਾਂ, ਭਾਜ ਭਾਜ ਹੋਣਗੇ, ਵਧੀਆ ਟਿਕਾਣੇ ਮਿਲਣਗੇ।
ਓਏ ਰਿਸ਼ਤਾ ਵਧੀਆ ਮਾਸੀ ਉਹ, ਪਤਾ ਕਰ ਲਓ ਤੁਸੀਂ।
ਹੋਰ ਅੱਛਾ
ਇਹ ਸੋਨੂੰ ਕੀ ਪਤਾ ਹੈ ਆ ਫਿਰ ਤੇਰੇ ਮੈਂ ਮੈਂ ਤਾਂ ਕੁਛ ਨਹੀਂ ਕਹਿੰਦੀ, ਕਰਦੇ ਉੱਥੇ।
ਅੰਮਾ ਤੋਂ ਹੀ ਮਰ ਜਾਂਦੇ ਭਕਾਈ।
ਭੈਣੇ, ਕਿਤੇ ਉਹੀ ਤਾਂ ਨੀ ਤੈਨੂੰ ਕਿਸੇ ਨੇ ਕਹਿਤਾ ਹੋ ਕੁਛ, ਜਾਣ ਕੇ ਲਾਗ ਡਾਟ ਚ ਉਹਨਾਂ ਦੀ ਲਾਗ ਡਾਟ ਹੁੰਦੀ ਹੋਵੇ?
ਭੈਣੇ ਉਹੀ ਹੁਣ ਮੈਨੂੰ ਤਾਂ ਦਿਸੀ ਜਾਂਦਾ। ਹੁਣ ਭੈਣੇ ਸਾਰਾ ਦਿਨ ਆਪਾਂ ਬੰਦਿਆਂ 'ਚ ਰਹਿੰਦੇ ਆ, ਜਨਾਨੀ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਬੋਲਦੀ ਆ ਇਹ।
ਹਾਂ
ਉਹ ਤਾਂ ਤੇਰੀ ਗੱਲ ਠੀਕ ਆ ਬਈ ਕਾਲੇ, ਤੂੰ ਵੀ ਮੈਨੂੰ ਐਂ ਲੱਗਦਾ ਵੀ ਕੱਲਾ ਲਵਪ੍ਰੀਤ ਦੀ ਭਲਾ ਸੋਚਦਾ, ਪਰ ਗਾਹਾਂ ਵੀ ਦੇਖਣਾ ਪੁੱਤ, ਫਿਰ ਆਪਾਂ ਕਿਹੜੇ ਉਸ ਖੂਹ 'ਚ
ਹਾਂ
ਹਾਂ
ਡਿੱਗਾਂਗੇ ਜੇ ਕੋਈ ਉੱਨੀ ਇੱਕੀ ਹੋ ਗਈ ਭਲਾ।
ਇਹ ਕਿਹੜਾ ਕੋਈ ਡੰਗਰ ਪਸ਼ੂ ਹੈ ਵੀ ਰੱਸਾ ਕਿਸੇ ਦੇ ਹੱਥ ਫੜਾ ਦਾਂਗੇ? ਸਾਰੀ ਉਮਰ ਦੇ ਸੰਬੰਧ ਹੁੰਦੇ ਨੇ ਪੁੱਤ।
ਹਾਂ ਬਾਈ, ਸਹੀ ਗੱਲ ਹੈ।
ਓਏ ਬਾਪੂ ਚਾਚਾ ਸੋਚ ਸਮਝ ਕੇ ਕਿਹਾ ਮੈਂ ਗੱਲਾਂ ਜਿਹੜਾ ਕਹਿਣਾ ਗਾ, ਮੈਂ ਕਿਹੜਾ ਕੋਈ ਪਾਗਲ ਆ, ਦੱਸੋ ਮੈਨੂੰ।
ਕੋਈ ਨਾ, ਲਵਪ੍ਰੀਤ ਨੂੰ ਸਮਝਾ ਦਾਂਗੇ, ਸਮਝ ਜੂਗੀ ਉਹ।
ਉਹ ਤੁਹਾਡੇ ਬਿਆਨ ਹੀ ਨਹੀਂ ਰਲਦੇ ਮਾਂ ਪੁੱਤਾਂ ਦੇ, ਤੂੰ ਕੁਛ ਕਹਿੰਦਾ, ਤੇਰੀ ਮਾਂ ਕੁਛ ਕਹਿੰਦੀ ਹੈ।
ਦੇਖ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦੀ, ਠੀਕ ਹੈ? ਦੁੱਖ ਫਿਰ ਕੱਲ ਨੂੰ ਸੁਣਨ ਹੀ ਹੋਊਗਾ, ਫਿਰ ਮੈਨੂੰ ਤਾਂ ਕਿਹੋ ਨਾ ਵੀ ਭਾਈ ਤੂੰ ਗਈ ਸੀ ਗੱਲ ਕਰਨ।
ਚੱਲ ਕੋਈ ਨਾ ਭੈਣੇ, ਹਾਂ
ਚਲੋ ਤਾਂ ਹੀ ਤਾਂ ਤੁਹਾਨੂੰ ਭੇਜਿਆ ਨਾ ਪਤਾ ਕਰਨ ਵਾਸਤੇ, ਮੈਂ ਤਾਂ ਹੀ ਕਿਹਾ ਸੀ ਵੀ ਜਾ ਕੇ ਆਓ ਤੁਸੀਂ।
ਕੋਈ ਨਾ ਬਾਈ, ਕੁੜੀਆਂ।
ਤਾਈ ਜੀ,
ਬਹਿ ਜਾ ਪੁੱਤ।
ਮੈਂ ਤਾਂ ਹੁਣੇ ਆਈ ਆ ਕਾਲਜ ਤੋਂ। ਮੈਨੂੰ ਸੱਚੋ ਸੱਚ ਦੱਸੋ, ਤੁਹਾਡੇ ਚ ਕੌਣ ਗਿਆ ਸੀ ਉੱਥੇ ਮੁੰਡੇ ਵਾਲਿਆਂ ਦੇ ਘਰੇ?
ਹਾਂ ਪੁੱਤ, ਅ, ਤੇਰੀ ਮਾਸੀ
ਮੈਂ ਗਈ ਸੀ ਪੁੱਤ,
ਅੱਛਾ, ਤੇ ਹੋਰ ਕੌਣ ਗਿਆ ਸੀ?
ਤੇਰਾ ਵੀਰਾ ਗਿਆ ਸੀ ਕਾਲਾ।
ਨਾਲ ਕਾਲਾ ਗਿਆ।
ਪਰ ਮੈਂ ਤੁਹਾਡਾ ਕਿਵੇਂ ਯਕੀਨ ਮੰਨਾਂ ਵੀ ਤੁਸੀਂ ਸੱਚ ਬੋਲਦੇ ਹੋ?
ਕਿਉਂ, ਅਸੀਂ ਝੂਠੀ ਬੋਲਦੇ ਹਾਂ? ਹੋਰ ਕੀ ਗੱਲ, ਅਸੀਂ ਤੇਰਾ ਭਲਾ ਨਹੀਂ ਚਾਹੁੰਦੇ? ਤੂੰ ਸਾਨੂੰ ਬਗਾਨੀ ਹੈ।
ਮਾਸੀ ਜੀ, ਉਹ ਗੱਲ ਨਹੀਂ ਹੈਗੀ। ਹੁਣ ਨਾ ਮੈਨੂੰ ਮੁੰਡੇ ਦਾ ਫੋਨ ਆਇਆ ਸੀ, ਉਹ ਤਾਂ ਕਹਿੰਦਾ ਸਾਡੇ ਤਾਂ ਘਰੇ ਕੋਈ ਵੀ ਨਹੀਂ ਆਇਆ ਹੈਗਾ। ਕਹਿੰਦਾ ਅਸੀਂ ਤਾਂ ਉਡੀਕੀ ਜਾਂਦੇ ਹਾਂ ਕਦੋਂ ਕੌਣਗੇ।
ਮੁੰਡਾ ਕਹਿੰਦਾ
ਮੈਂ ਕਿਹਾ ਮੈਂ ਤਾਂ ਘਰੋਂ ਪਤਾ ਕਰਿਆ ਵੀ ਮੇਰੇ ਤਾਈ ਤਾਇਆ ਤੇ ਤਾਈ ਤੇ ਉਹਦਾ ਮੁੰਡਾ ਗਏ ਆ। ਉਹ ਕਹਿੰਦਾ ਨਹੀਂ, ਮੇਰੀ ਮਾਂ ਤਾਂ ਕਹਿੰਦੀ ਕੋਈ ਵੀ ਨਹੀਂ ਆਇਆ।
ਤੇ ਉਹ ਅੰਦਰ ਹੀ ਨਹੀਂ ਪਿਆ ਸੀ।
ਉਹ ਫਿਰ ਉਹਦੀ
ਅੰਦਰ ਪਿਆ ਸੀ, ਪਰ ਤਾਂ ਮੈਨੂੰ ਕਾਲਜ ਸੀਗਾ, ਕਾਲਜ ਤੋਂ ਆਇਆ ਉਹ ਤਾਂ ਵਾਪਸ।
ਹੈਂ, ਮੈਨੂੰ ਲੱਗਦਾ ਮੁੰਡੇ ਦਾ ਵੀ ਨਾ,
ਫਿਰ ਉਹਨਾਂ ਦੇ ਅੰਦਰ ਕੌਣ ਪਿਆ ਸੀ? ਮੈਨੂੰ ਤਾਂ ਅੰਦਰੋਂ ਆਵਾਜ਼ ਆਉਂਦੀ ਸੀ, ਐਂ ਲੱਗਿਆ ਜਿਵੇਂ ਕੋਈ ਹੈਗਾ ਅੰਦਰ।
ਤੁਸੀਂ ਘਰੇ ਗਏ ਸੀ ਕਿ ਨਾ? ਸੱਚੀ ਸੱਚੀ ਦੱਸ ਦਿਓ।
ਆ ਪੁੱਛ ਲੈ ਕਾਲੇ।
ਉਹ ਗਏ ਤਾਂ ਹੈਗੇ ਤੇ ਲਵਪ੍ਰੀਤ ਗਏ ਤੇ ਬਾਈ ਘਰੇ ਦੋਨਾਂ ਦੇ।
ਫਿਰ ਉਹ ਐਂ ਕਾਹਤੋਂ ਕਹਿੰਦੇ ਨੇ?
ਫਿਰ ਉਹਦਾ ਮੁੰਡੇ ਦਾ ਮੁੰਡੇ ਦਾ ਇਰਾਦਾ ਨਹੀਂ ਹੋਣਾ ਪੁੱਤ ਕਰਾਉਣ ਦਾ।
ਉਹ ਯਾਰ ਤੁਸੀਂ ਸਾਫ਼-ਸਾਫ਼ ਗੱਲ ਦੱਸੋ, ਮਾਂ ਪੁੱਤ ਕਰੀ ਕੀ ਜਾਂਦੇ ਹੋ?
ਫਿਰ ਬਾਪੂ ਘਰੇ ਤਾਂ ਜਾ ਕੇ ਆਏ ਹੁਣ ਅਸੀਂ ਉਹਨਾਂ ਦੇ। ਹੁਣ
ਜੇ ਤੁਸੀਂ ਜਾ ਕੇ ਆਏ ਵੀਰੇ, ਫਿਰ ਮੁੰਡਾ ਪਾਗਲ ਹੈ? ਮੈਨੂੰ ਮੈਨੂੰ ਫੋਨ ਕਰਕੇ ਕਿਉਂ ਕਹਿੰਦਾ ਵੀ ਘਰੇ ਕੋਈ ਆਇਆ ਕਿਉਂ ਨਹੀਂ, ਕਦੋਂ ਕੌਣਗੇ? ਕਹਿੰਦਾ ਅਸੀਂ ਤਾਂ ਉਡੀਕੀ ਜਾਂਦੇ ਆ।
ਉਹ ਬਾਈ ਮੁੰਡਾ ਤਾਂ ਸਾਨੂੰ ਮਿਲਿਆ ਨਹੀਂ ਹੈਗਾ, ਉਹਦੀ ਮਾਂ ਸੀਗੀ।
ਬੇ ਭਾਈ ਮੁੰਡੇ ਵਾਲੇ ਦੇ ਘਰੇ ਹੀ ਗਏ ਸੀ, ਕਿਸੇ ਦੇ ਹੋਰ ਜਾ ਕੇ ਮੁੜਿਆ ਏ?
ਓਏ ਉੱਥੇ ਹੀ ਗਏ ਸੀ ਮਾਸੀ, ਹੋਰ ਦੱਸ ਕਿੱਥੇ ਜਾ ਕੇ ਆਏ ਅਸੀਂ?
ਪਰ ਵੀਰੇ ਉਹਨੇ ਆਪਣੀ ਮਾਂ ਨੂੰ ਵੀ ਪੁੱਛਿਆ, ਉਹਦੀ ਮਾਂ ਨੇ ਵੀ ਇਹੀ ਕਿਹਾ ਹੈ ਵੀ ਸਾਡੇ ਤਾਂ ਕੋਈ ਆਇਆ ਨਹੀਂ, ਕਦੋਂ ਕੌਣਗੇ।
ਫਿਰ ਇਹ ਗੱਲ ਝੂਠ ਬੋਲਿਆ ਉਹਦੀ ਮਾਂ ਨੇ, ਪਰ ਜਾ ਕੇ ਜ਼ਰੂਰ ਆਏਂਗੇ ਸੀ ਅਸੀਂ।
ਇਹ ਤਾਂ ਕਿਸੇ ਦੇ ਹੋਰ ਹੀ ਜਾ ਕੇ,
ਉਹ ਕਿਸੇ ਦੇ ਹੋਰ ਹੀ ਤਾਂ ਨਹੀਂ ਜਾਏ ਤੁਸੀਂ?
ਓਏ ਨਹੀਂ ਚਾਚਾ, ਚੰਗਾ
ਮੈਨੂੰ ਤਾਂ ਐਂ ਲੱਗਦਾ
ਹੋਰ
ਭਲਾ ਘਰ ਜਾਣਦੇ ਅਸੀਂ।
ਮੈਨੂੰ ਤਾਂ ਹੁਣ ਐ ਨਹੀਂ ਸਮਝ ਆ ਰਹੀ ਵੀ ਤੁਸੀਂ ਝੂਠ ਬੋਲ ਰਹੇ ਹੋ ਕਿ ਉਹ ਝੂਠ ਬੋਲ ਰਹੇ ਨੇ।
ਹੋਰ ਅਸੀਂ ਕਿਸੇ ਦੇ ਕਿਵੇਂ ਜਾਇਆ ਏ ਭਲਾ ਬਾਈ ਦੱਸੋ।
ਕੀ ਪਤਾ ਪੁੱਤ ਮੁੰਡੇ ਦਾ ਨਾ ਇਰਾਦਾ ਹੋਵੇ ਕਰਾਉਣ ਦਾ
ਦੇਖ ਭਾਈ, ਮੈਨੂੰ ਤਾਂ ਨਾ ਤਾਂ ਘਰ ਵਧੀਆ ਲੱਗਿਆ ਇਹਨਾਂ ਦਾ, ਜਮਾ ਪੁਰਾਣਾ ਤਾਂ ਘਰ ਸੀਗਾ, ਤੇੜਾਂ ਆਈਆਂ ਪਈਆਂ ਨੇ।
ਉਹਨਾਂ ਦੇ ਘਰੇ।
ਉਹ ਕਰ।
ਪਹਿਲਾਂ ਤੁਸੀਂ ਮੇਰੀ ਕੋਈ ਗੱਲ ਰਾਹ ਪਾਓਗੇ ਕਿ ਨਹੀਂ? ਉਹ ਤਾਂ ਕਹੀ ਜਾਂਦੇ ਨੇ ਸਾਡੇ ਕੋਈ ਆਈ ਨਹੀਂ ਹੈਗਾ।
ਭੈਣੇ, ਉਹਨਾਂ ਦੇ ਘਰੀ ਗਈ ਸੀ ਪੁੱਤ, ਉਹ ਜਾਣ ਕੇ ਨਹੀਂ ਮੰਨਦੇ ਹੈਗੇ, ਉਹਨਾਂ ਦਾ ਰਿਸ਼ਤਾ ਲੈਣ ਦਾ ਇਰਾਦਾ ਹੀ ਨਹੀਂ ਹੈਗਾ। ਉਹ ਤਾਂ ਲਾਲਚਣ ਹੈ ਬੁੜੀ, ਲਾਲਚਣ। ਉਹ ਤਾਂ ਜ਼ਮੀਨ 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 ਕਰੀ ਜਾਂਦੀ ਹੈ। ਨਾ ਹੋਰ ਸੁਣ ਲੈ ਇੱਕ ਮੇਰੀ ਗੱਲ, ਉਹਨੇ ਗੱਲਾਂ ਗੱਲਾਂ 'ਚ ਨਾ ਦਸ ਤਾਂ ਮੈਨੂੰ ਸ਼ਾਂਪਾਂ ਗਣਿਆਤੀਆਂ।
ਛਾਂਪਾ?
ਹਾਂ, ਵੀ ਆਹ ਫਲਾਨੇ ਨੂੰ ਸ਼ਾਂਪਾ, ਸਾਡੇ ਮਾਮਿਆਂ ਨੂੰ ਸ਼ਾਂਪਾ, ਸਾਡੇ ਫੁੱਫੜਾਂ ਨੂੰ ਸ਼ਾਂਪਾ,
ਮਤਲਬ
ਹੈਂ?
ਸੌ ਸੌ ਕੁਛ ਐ ਬੋਲੀ। ਉਹ ਮੁੰਡਾ ਜਾਣ ਕੇ ਵੇਖ- ਮੁੱਕਰਦਾ ਤੇਰੇ ਕੋਲੇ।
ਉਹ ਤਾਂ ਜਿਹੜਾ ਕੁਝ ਸੁਣਾਉਣਾ ਸੀ ਸੁਣਾਤਾ, ਕੋਈ ਗੱਲ ਨਹੀਂ ਮਾਸੀ ਜੀ।
ਹਾਂ ਪੁੱਤ।
ਮੁੰਡਾ ਮੇਰੇ ਕੋਲ ਕਿਉਂ ਮੁੱਕਰ ਰਿਹਾ ਹੈ?
ਅ, ਪੁੱਤ
ਧੋਖੇਬਾਜ਼ ਕਿਸੇ ਥਾਂ ਦਾ। ਮੈਨੂੰ ਕੁਝ ਹੋਰ ਕਹਿ ਦਿੰਦਾ, ਕਦੇ ਕੁਝ ਕਹਿ ਦਿੰਦਾ, ਕਦੇ ਕੁਝ ਕਹਿ ਦਿੰਦਾ ਉਹ।
ਪੁੱਤ ਆਪਦੀ ਮਾਂ ਦੇ ਮਗਰ ਚੱਲਦਾ ਉਹ, ਤਾਂ ਕਹਿੰਦਾਗਾ ਆਪਦੀ ਮਾਂ ਦੀ ਨੀ ਉਲਟਾਉਂਦਾ।
ਤਾਂ ਹੀ
ਤੂੰ ਹੀ ਸਿਆਣੀ ਬਣ ਪੁੱਤ।
ਦੇਖ ਪੁੱਤ ਲਵਪ੍ਰੀਤ, ਤੈਂ ਸਾਨੂੰ ਕਿਹਾ, ਅਸੀਂ ਤੇਰੀ ਗੱਲ ਤੇ ਫੁੱਲ ਚੜਾਏ, ਪਰ ਪੁੱਤ ਪਤਾ ਕਰ ਲੈ ਚੰਗੀ ਤਰ੍ਹਾਂ। ਉਹੀ ਗੱਲ ਕਿਤੇ ਤੇਰੀ ਤਾਈ ਦਾ ਕਹਿਣਾ ਲਾਲਚੀ ਟੱਬਰ ਨਿਕਲਿਆ ਵੇ, ਸਾਰੀ ਉਮਰ ਦਾ ਪਛਤਾਵਾ ਰਹੂ ਆਪਾਂ ਨੂੰ।
ਹੂੰ।
ਤਾਇਆ ਜੀ, ਉਹਦੀ ਮਾਂ ਤਾਂ ਲਾਲਚਣ ਹੈਗੀ ਸੀ, ਉਹ ਤਾਂ ਮੈਨੂੰ ਮੁੰਡੇ ਨੇ ਪਹਿਲਾਂ ਦੱਸ ਹੀ ਦਿੱਤਾ ਸੀਗਾ।
ਫਿਰ ਮੁੰਡਾ ਕਿਉਂ ਮੁੱਕਰ ਰਿਹਾ, ਕਿਉਂ ਕਹਿ ਰਿਹਾ ਵੀ ਸਾਡੇ ਘਰੇ ਕੋਈ ਆਇਆ ਨਹੀਂ?
ਪਰ ਉਹੀ ਤਾਂ ਮੈਂ ਸੋਚ ਰਹੀ ਹਾਂ ਵੀ ਮੁੰਡਾ ਹੁਣ ਮੁੱਖ ਤੇ ਜਵਾਬ ਕਿਉਂ ਦੇ ਰਿਹਾ? ਅੱਛਾ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਇਹ ਉਹਨਾਂ ਦੇ ਘਰੇ ਗਏ ਹੋਣ ਤੇ ਉਹਦੀ ਮਾਂ ਨੇ ਆਪਣੇ ਮੁੰਡੇ ਨੂੰ ਨਾ ਦੱਸਿਆ ਹੋਵੇ, ਕਿਉਂਕਿ ਟੱਬਰ 'ਚ ਤਾਂ ਉਹ ਦੋਏ ਜੀ ਨੇ। ਫਿਰ ਇਹ ਗੱਲ ਤਾਂ ਉਹ ਆਪਣੇ ਪੁੱਤ ਨਾਲ ਸ਼ੇਅਰ ਕਰਦੀ ਹੈ।
ਉਹ ਲਵਪ੍ਰੀਤ, ਜ਼ਮੀਨ ਤੋਂ ਮਾਸੀ ਮਾਂ ਨੇ ਕਹਿਤਾ ਸੀਗਾ, ਕਹਿੰਦੀ ਜ਼ਮੀਨ ਨਹੀਂ ਭਈ ਅਸੀਂ ਦਿੰਦੇ ਹੈਗੇ, ਤਾਂ ਨਹੀਂ ਦੱਸਿਆ ਹੋਣਾ ਉਹਨੇ ਮਾਂ ਨੇ ਆਪਣੇ ਮੁੰਡੇ ਨੂੰ ਵੀ ਉਰੇ ਆਏ ਨੇਗੇ।
ਖਬਰਾਂ ਕੋਈ ਰਲੀ ਮਿਲੀ ਚਾਲ ਹੋਵੇ ਉਹਨਾਂ ਦੀ।
ਨਹੀਂ ਵੀਰੇ, ਮੁੰਡੇ ਨੂੰ ਤਾਂ ਦੱਸਿਆ ਹੋਊਗਾ ਹੀ, ਉਹ ਜਾਣ ਬੁੱਝ ਕੇ ਮੇਰੇ ਕੋਲ ਮੁੱਕਰ ਰਿਹਾ ਹੈ।
ਹਾਂ ਪੁੱਤ, ਗੱਲ ਸਹੀ ਹੈ, ਜਾਣ ਕੇ ਮੁੱਕਰਦਾ ਹੈ। ਪੁੱਤ ਨਾ ਹੀ ਕਰਦੇ ਇਹ ਰਿਸ਼ਤੇ ਨੂੰ, ਰਿਸ਼ਤੇ ਵਾਧੂ।
ਹੋਰ ਜ਼ਰੂਰੀ ਆ ਭਾਈ ਹੁਣ ਆਪਾਂ ਫਿਰ ਤੈਨੂੰ।
ਤੂੰ ਐਡੀ ਲਾਇਕ ਸਾਡੀ ਪੁੱਤਾਂ ਵਰਗੀ ਧੀ ਆ ਹਨਾ, ਤੈਨੂੰ ਰਿਸ਼ਤਿਆਂ ਦਾ ਘਾਟਾ ਹੈ? ਪੜ੍ਹ ਲੈ ਪੁੱਤ ਹਜੇ।
ਇਹੋ ਜਿਹਾ ਧੋਖੇਬਾਜ਼ ਨਿਕਲੂਗਾ ਮੈਂ ਕਦੇ ਸੋਚਿਆ ਵੀ ਨਹੀਂ ਸੀ। ਜਿੱਥੇ ਮਰਜ਼ੀ ਕਰ ਦੋ, ਹੁਣ ਮੈਂ ਉੱਥੇ ਕਰਾਉਣਾ ਹੀ ਨਹੀਂ ਹੈਗਾ।
ਧੀ ਦਾ ਦਿਲ ਟੁੱਟ ਗਿਆ। ਸਹੀ ਗੱਲ ਆ, ਆਪਦਾ ਵੀ ਮਨ ਔਖਾ ਹੁੰਦਾ ਹੈ।
ਜਿਹੜਾ ਹੁਣੀ ਇੰਨੇ ਇੰਨੇ ਝੂਠ ਬੋਲੀ ਜਾਂਦਾ ਕੁੜੀ ਕੋਲੇ, ਤਾਂ ਕੱਲ ਨੂੰ ਕੀ ਰੰਗ ਲਾਊਗਾ ਉਹ?
ਪਤਾ ਹੀ ਨਹੀਂ ਮੇਰੀ ਧੀ ਨਾਲ ਕਿਆ ਹੋਇਆ।
ਅੱਜ ਕੱਲ ਜਵਾਨੀ ਇਹ ਜਾ ਕੋਈ ਭਲਾ ਮਾਨਸ ਹੁੰਦਾ, ਬਾਕੀ ਤਾਂ ਇਹੋ ਜਿਹੇ ਹੁੰਦੇ ਨੇ ਸਾਰੇ। ਚੱਲ ਹਜੇ ਵੀ ਮੌਕੇ ਨਾਲ ਪਤਾ ਲੱਗ ਗਿਆ।
ਟਾਈਮ ਤੇ ਪਤਾ ਲੱਗ ਗਿਆ, ਮਗਰੋਂ ਪਛਤਾਇਆਂ ਤੋਂ ਕੁਛ ਨਹੀਂ ਬਣਨਾ ਸੀਗਾ।
ਬਾਈ ਉਹਨਾਂ ਨੂੰ ਆਇਆ ਵੀ ਇਹਨਾਂ ਦੇ ਕਿਹੜਾ ਭਰਾ ਹੈ, ਜ਼ਮੀਨ ਸਾਨੂੰ ਮਿਲ ਜੂਗੀ। ਐ ਨਹੀਂ ਨਾ ਪਤਾ ਵੀ ਸਾਡੇ ਤਾਏ ਦੇ ਵੀ ਪੁੱਤ ਹੈਗੇ ਨੇਗੇ, ਇਹਨਾਂ ਨੇ ਵਰਤਣਾ ਇਹਨਾਂ ਨਾਲ।
ਉਹ ਮਾਸੀ, ਮੈਂ ਤਾਂ ਫੇਰ ਵੀ ਕਹਿਤਾ ਤੀ ਵੀ ਜੇ ਜ਼ਮੀਨ ਲ- ਰੱਖਣੀ ਆ ਤਾਂ ਰੱਖ ਲਿਓ, ਕੋਈ ਚੱਕਰ ਨਹੀਂ ਹੈਗਾ, ਸਾਨੇ ਹੀ ਕਰਨੀ ਆ ਜ਼ਮੀਨ।
ਨਾ ਪੁੱਤ, ਅੱਜ ਲਾਲਚ ਕਰਦੇ ਨਾ, ਕੱਲ ਨੂੰ ਹੋਰ ਵੀ ਲਾਲਚ ਕਰਨਗੇ ਉਹ। ਇਦੋਂ ਚੰਗਾ ਤਾਂ ਆਪਾਂ ਨਾ ਹੀ ਕਰੀਏ।
ਗਾਹਾਂ ਤੁਹਾਡੀ ਮਰਜ਼ੀ ਆ।
ਜੇ ਕੱਲ ਨੂੰ ਜ਼ਮੀਨ ਲੈ ਕੇ ਵੀ ਮਗਰੋਂ ਫੇਰ ਵੀਹ ਮਾਰੀਆਂ ਲੱਤਾਂ ਕੁੜੀ ਦੇ, ਫੇਰ ਕਿੱਧਰ ਜਾਵਾਂਗੇ ਆਪਾਂ, ਫੇਰ ਕੀ ਕਰਾਂਗੇ?
ਉਹੀ ਗੱਲ ਹੈ, ਢਿੱਡ ਦਾ ਭੁੱਖਾ ਤਾਂ ਰੱਜ ਜਾਂਦਾ ਹੈ, ਨੀਤ ਦਾ ਭੁੱਖਾ ਨਹੀਂ ਰੱਜਦਾ।
ਨਹੀਂ ਰਾਜਦਾ ਬਾਈ, ਨਹੀਂ ਰਾਜਦਾ।
ਹਾਂ ਬਾਈ, ਗੱਲ ਸਹੀ ਹੈ ਤੇਰੀ।
ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ, ਫਿਰ ਜ਼ਰੂਰੀ ਆ ਵੀ ਆਪਾਂ ਖੂਹ 'ਚ ਹੀ ਧੱਕਾ ਦੇਣਾਗਾ, ਹੋਰ ਕੋਈ ਘਰ ਦੇਖ ਲਾਂਗੇ, ਵਧੀਆ ਦੇਖ ਲਾਂਗੇ।
ਵਾਧੂ ਰਿਸ਼ਤੇ ਯਾਰਾ, ਵਾਧੂ ਰਿਸ਼ਤੇ।
ਹਜੇ ਕਿਹੜਾ ਕੋਈ ਕਾਹਲੀ ਹੈ, ਤੁਸੀਂ ਤਾਂ ਕਾਹਲੀ ਕਰਨ ਲੱਗ ਗਏ।
ਕੋਈ ਨਾ, ਪੜਨ ਦੋ ਇਹਨਾਂ ਨੂੰ, ਰਿਸ਼ਤੇ ਤਾਂ ਬਥੇਰੇ ਹੋ ਜਾਣਗੇ।
ਹਾਂ,
ਐਡੀਆਂ ਸਿਆਣੀਆਂ ਕੁੜੀਆਂ ਨੇ, ਸੋਹਣੀਆਂ ਸੁਨੱਖੀਆਂ ਨੇ, ਵਧੀਆ ਤੋਂ ਵਧੀਆ ਰਿਸ਼ਤੇ ਆਉਣਗੇ ਕੁੜੀਆਂ ਨੂੰ।
ਕੁੜੀਆਂ ਤਾਂ ਇੰਨੀਆਂ ਸੋਹਣੀਆਂ ਨੇ, ਕਹਿੰਦੇ ਸੋਹਣੀ ਧੀ ਹੋਵੇ ਅੱਧਾ ਦਾਜ ਖਤਮ ਹੋ ਜਾਂਦਾ।
ਹੋ ਜਾਂਦਾ ਹੈ।
ਇੰਨੀਆਂ ਲਾਇਕ। ਚੱਲ ਕੋਈ ਨਹੀਂ।
ਚੱਲ ਇਹ ਵੀ ਸ਼ੁਕਰ ਹੈ ਟਾਈਮ ਨਾਲ ਪਤਾ ਲੱਗ ਗਿਆ।
ਹਾਂ ਹਾਂ, ਸਿੱਧੇ ਦੀ ਰੱਬ ਸੁਣਦਾ, ਸੁਣ ਲੂਗਾ।
ਤੇ ਮੈਂ ਤਾਂ ਕੱਪੜੇ ਬਦਲਣਾ, ਠੀਕ ਆ।
ਮਤਲਬ ਮੈਂ ਚਾਹ ਪਾਣੀ ਬਣਾ ਲੈਣ ਬਣਾਉ।
ਚਾਹ ਚੂ ਬਣਾ ਦੇ ਘੁੱਟ ਇਹਨਾਂ ਨੂੰ, ਪੀ ਲੈਣਗੇ, ਥੱਕੇ ਹਾਰੇ ਆਏ ਆ।
ਲਵਪ੍ਰੀਤ, ਕੀ ਗੱਲ ਹੋ ਗਈ? ਤੈਂ ਮੈਨੂੰ ਫੋਨ ਕਰਕੇ ਕਾਹਤੋਂ ਬੁਲਾਇਆ ਇੱਕਦਮ? ਉਹ ਨਾਲੇ ਇੱਥੇ ਕਾਹਤੋਂ ਖੜੀ ਐ? ਘਰੇ ਕੀ ਕਹਿ ਕੇ ਆਈ ਐ ਤੂੰ? ਯਾਰ ਬੋਲ ਤਾਂ ਪੈ ਹੁਣ।
ਮੈਂ ਚਾਹੇ ਆਪਣੇ ਘਰੇ ਕੁਛ ਕਿਹਾ ਹੋਵੇ ਚਾਹੇ ਨਾ ਕਿਹਾ ਹੋਵੇ, ਪਰ ਤੂੰ ਮੇਰੇ ਨਾਲ ਧੋਖਾ ਕਿਉਂ ਕੀਤਾ?
ਮੈਂ ਧੋਖਾ ਮੈਂ ਧੋਖਾ ਕੀ ਕੀਤਾ ਤੇਰੇ ਨਾਲ?
ਵਾਹ, ਬੜੀ ਸੋਹਣੀ ਐਕਟਿੰਗ ਕਰਦਾ ਤੂੰ। ਕੀ ਧੋਖਾ ਕੀਤਾ ਮੇਰੇ ਨਾਲ?
ਫਿਰ ਦੱਸ ਤਾਂ ਦੇ ਕੀ ਕੀਤਾ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ ਹੈਗਾ। ਤੇ ਜਿਵੇਂ ਮੈਨੂੰ ਫੋਨ ਕਰਿਆ ਮੈਂ ਤਾਂ ਭੱਜਿਆ ਭੱਜਿਆ।
ਤੂੰ ਮੈਨੂੰ ਝੂਠ ਬੋਲਿਆ ਕਿ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਤੇਰੇ ਘਰ ਆਇਆ ਨਹੀਂ, ਜਦ ਕਿ ਇਹ ਸਭ ਝੂਠ ਹੈ।
ਓਏ ਹਾਂ, ਮੈਂ ਤਾਂ ਆਪ ਕਹਿੰਦਾ ਝੂਠ ਹੈ, ਕੋਈ ਵੀ ਨਹੀਂ ਆਇਆ ਹੈਗਾ।
ਹਜੇ ਵੀ ਝੂਠ ਹੈ?
ਯਾਰ
ਮੇਰੀ ਤਾਈ ਤੇ ਮੇਰੇ ਤਾਏ ਦਾ ਮੁੰਡਾ, ਮੇਰਾ ਭਰਾ, ਦੋਹੇ ਜਣੇ ਤੇਰੇ ਘਰੇ ਆਏ ਆ ਗੱਲ ਕਰਨ ਤੇਰੀ ਮਾਂ ਕੋਲੇ। ਤੂੰ ਉਸ ਟਾਈਮ ਕਾਲਜ ਸੀਗਾ।
ਹਾਂ ਮੈਨੂੰ, ਪਰ ਮੈਂ ਮਾਂ ਨੂੰ ਪੁੱਛਿਆ ਘਰੇ ਜਾ ਕੇ, ਮਾਮਾ ਘਰੇ ਕੋਈ ਆਇਆ ਸੀਗਾ? ਲਵਪ੍ਰੀਤ ਨੇ ਕਿਹਾ ਮੈਨੂੰ, ਕਹਿੰਦੀ ਆਪਣੇ ਘਰੇ ਤਾਂ ਪੁੱਤ ਕੋਈ ਵੀ ਨਹੀਂ ਆਇਆ।
ਅੱਛਾ, ਫਿਰ ਇਹਦਾ ਮਤਲਬ ਤੇਰੀ ਮਾਂ ਤੈਨੂੰ ਝੂਠ ਬੋਲਦੀ ਹੋਣੀ, ਜਾਂ ਤਾਂ ਤੇਰੀ ਮਾਂ ਤੇ ਤੂੰ ਜਾਣਬੁੱਝ ਕੇ ਛੁਪਾ ਰਹੀ ਹੋਊਗੀ, ਕਿਉਂਕਿ ਇੱਕ ਨੰਬਰ ਦੀ ਲਾਲਚਣ ਹੈ ਉਹ। ਉਹਨੂੰ ਸਿਰਫ ਪੈਸਾ, ਜ਼ਮੀਨ, ਇਹੀ ਸਭ ਦਿਖ ਰਿਹਾ ਹੈ। ਆਪਣੇ ਪੁੱਤਰ ਦੀਆਂ ਖੁਸ਼ੀਆਂ ਤਾਂ ਉਹਦੇ ਲਈ ਕੋਈ ਮਾਇਨੇ ਰੱਖਦੀਆਂ ਨਹੀਂ ਨਾ।
ਖੁਸ਼ੀਆਂ ਮੈਨੇ ਰੱਖਦੀ ਹੋਣ ਚਾਹੇ ਨਾ ਰੱਖਦੇ ਹੋਣ ਲਵਪ੍ਰੀਤ, ਠੀਕ ਹੈ ਨਾ, ਪਰ ਮੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲ।
ਅੱਛਾ, ਤੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲਾਂ। ਤੈਨੂੰ ਤਾਂ ਹੁਣ ਸਿਰਫ ਆਪਣੀ ਮਾਂ ਹੀ ਪਿਆਰੀ ਆ ਨਾ। ਮੈਂ ਇਹ ਨਹੀਂ ਕਹਿੰਦੀ ਤੂੰ ਆਪਣੀ ਮਾਂ ਨੂੰ ਪਿਆਰ ਨਾ ਕਰ, ਪਰ ਜੋ ਮੇਰੇ ਨਾਲ ਵਾਅਦੇ ਕੀਤੇ ਨੇ ਉਹ ਤੂੰ ਹੁਣ ਮੌਕੇ ਤੇ ਆ ਕੇ ਮੁੱਕਰ ਰਿਹਾ ਹੈ।
ਯਾਰ ਤੂੰ ਮੇਰੀ ਗੱਲ ਦਾ ਯਕੀਨ ਕਿਉਂ ਨਹੀਂ ਕਰਦੀ ਹੈਗੀ? ਜਦ ਕੋਈ ਮੇਰੇ ਘਰੇ ਆਈ ਨਹੀਂ ਹੈਗਾ, ਜੇ ਆਇਆ ਹੁੰਦਾ ਮੇਰੀ ਮਾਂ ਝੂਠ ਕਿਉਂ ਬੋਲਦੀ? ਲਵਪ੍ਰੀਤ ਤੂੰ ਆਪ ਦੱਸ ਯਾਰ।
ਕਿਉਂਕਿ ਤੇਰੀ ਮਾਂ ਚਾਹੁੰਦੀ ਹੀ ਨਹੀਂ ਹੈਗੀ ਕਿ ਤੇਰਾ ਮੇਰੇ ਨਾਲ ਵਿਆਹ ਹੋਵੇ। ਤੇਰੀ ਮਾਂ ਨੂੰ ਤਾਂ ਕੋਈ ਜ਼ਮੀਨ ਵਾਲੀ ਕੁੜੀ ਚਾਹੀਦੀ ਹੈ। ਫਿਰ ਤੂੰ ਐਂ ਕਰ, ਤੂੰ ਨਾ ਆਪਣੇ ਵਾਸਤੇ ਕੋਈ ਜ਼ਮੀਨ ਵਾਲੀ ਕੁੜੀ ਲੱਭ ਹੀ ਲੈ।
ਲਵਪ੍ਰੀਤ ਮੇਰੀ ਮਾਂ ਜੋ ਮਰਜ਼ੀ ਕੁਝ ਬੋਲੀ ਜਾਵੇ, ਪਰ ਉਹਨੂੰ ਵੀ ਮੈਂ ਸਾਫ਼ ਸਾਫ਼ ਗੱਲ ਕਹਿਤੀ ਸੀ ਵੀ ਮੈਨੂੰ ਲਵਪ੍ਰੀਤ ਚਾਹੀਦੀ ਤਾਂ ਲਵਪ੍ਰੀਤ ਹੀ ਚਾਹੀਦੀ ਆ, ਚਾਹੇ ਜ਼ਮੀਨ ਉਹ ਲੈ ਕੇ ਆਵੇ ਚਾਹੇ ਨਾ। ਉਹ ਮੇਰੀ ਮਾਂ ਨੂੰ ਵੀ ਪਤਾ ਵੀ ਮੈਂ ਆਪਦੀ ਅਸੂਲਾਂ ਦਾ ਪੱਕਾ।
ਫਿਰ ਤੂੰ ਝੂਠ ਬੋਲਦਾ ਹੈ? ਫਿਰ ਇਹਦਾ ਮਤਲਬ ਤੈਨੂੰ ਵੀ ਪਤਾ ਕਿ ਮੇਰਾ ਤਾਇਆ, ਤਾਈ ਤੇ ਉਹਦਾ ਮੁੰਡਾ ਘਰੇ ਆਏ ਸੀ। ਤੂੰ ਜਾਣ ਬੁੱਝ ਕੇ ਮੈਨੂੰ ਝੂਠ ਬੋਲਦਾ।
ਯਾਰ ਮੈਂ ਕਿਉਂ ਝੂਠ ਬੋਲੂੰਗਾ ਲਵਪ੍ਰੀਤ? ਜੇ ਆਏ ਹੁੰਦੇ ਮੈਂ ਤੈਨੂੰ ਕਹਿ ਦੇਣਾ ਸੀਗਾ, ਜੇ ਆਏ ਹੁੰਦੇ ਮੇਰੀ ਮਾਂ ਨੇ ਵੀ ਕਹਿ ਦੇਣਾ ਸੀ, ਉਹ ਵੀ ਕਿਉਂ ਝੂਠ ਬੋਲ ਰਹੀ ਹੈ?
ਭਾਵੇਂ ਪਲੀਜ਼, ਤੂੰ ਆਲਰੇਡੀ ਮੇਰੇ ਤੋਂ ਬਹੁਤ ਗੱਲਾਂ ਲੁਕੋ ਰੱਖੇ ਹਲੇ ਵੀ। ਹੁਣ ਤਾਂ ਤੂੰ ਐਵੇਂ ਨਹੀਂ ਮੰਨੇਗਾ ਫਿਰ।
ਵੀ ਤੇਰਾ ਪਿਓ ਕਿਵੇਂ ਨਸ਼ੇ ਕਰ ਕਰਕੇ ਮਰਿਆ ਸੀ।
ਨਸ਼ੇ ਕਰਕੇ ਮਰਿਆ ਸੀ? ਉਹ ਯਾਰ ਮੇਰੇ ਪਿਓ ਦਾ ਅਟੈਕ ਆਇਆ ਸੀਗਾ, ਬਿਮਾਰ ਰਹਿੰਦਾ ਸੀ ਵਿਚਾਰਾ।
ਤੇ ਹਾਂ ਫਿਰ ਤੁਸੀਂ ਕਿਹਾ ਹੋਣਾ ਨਸ਼ੇ ਨਾ ਖਾ, ਤਾਂ ਕਰਕੇ ਅਟੈਕ ਆਇਆ ਹੋਣਾ।
ਕਮਾਲ ਕਰੀ ਜਾਨੀ ਆ ਤੂੰ ਤਾਂ।
ਕਰਦਾ ਤਾਂ ਸੀਗਾ ਨਾ। ਤੇ ਇੱਕ ਗੱਲ ਦਾ ਤੂੰ ਹੋਰ ਰੌਲਾ ਰੱਖਿਆ ਕਿ ਤੇਰੇ ਕੋਲ ਤਾਂ ਖੁੱਡ ਜ਼ਮੀਨ ਦੀ ਵੀ ਹੈ ਨਹੀਂ। ਜਿਹੜੀ ਮਾੜੀ ਮੋਟੀ ਜ਼ਮੀਨ ਸੀ ਉਹ ਤੇਰੇ ਪਿਓ ਨੇ ਨਸ਼ਿਆਂ ਦੀ ਮੂੰਹੋਂ ਕੱਢਤੀ।
ਪਤਾ ਨਹੀਂ ਤੇਰੇ ਕੰਨਾਂ ਰਹੀਆਂ ਜੇ ਗੱਲਾਂ ਕਿਹੜੇ ਕੰਜਰ ਨੇ ਕੱਢੀਆਂ ਨੇ। ਜੇ ਤੈਨੂੰ ਲੱਗਦਾ ਨਾ ਤੇਰੇ ਕੋਲ ਆ ਗੱਲਾਂ ਮੇਰੀਆਂ ਹੈਗੀਆਂ ਨੇ, ਤਾਂ ਫਿਰ ਤੇਰੀਆਂ ਗੱਲਾਂ ਮੇਰੇ ਕੋਲ ਹੈਗੀਆਂ ਨੇ। ਪਤਾ ਨਹੀਂ ਕਿੱਥੇ ਕਿੱਥੇ ਤੂੰ ਫਿਰਦੀ ਆ।
ਕੀ ਕਿਹਾ ਤੂੰ?
ਉਹੀ ਜਿਹੜਾ ਕੁਝ ਤੈਨੂੰ ਸੁਣਿਆ। ਪਤਾ ਨਹੀਂ।
ਤੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਤੇਰੇ ਨਾਲ ਨਾਲ ਹੋਰ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਆ?
ਮੈਂ ਜੋ ਵੀ ਕਹਿ ਰਿਹਾ ਨਾ ਸੱਚ ਕਹਿ ਰਿਹਾ, ਸੱਚ ਆ ਉਹ, ਤਾਂ ਤੇਰੇ ਮੂੰਹ ਤੇ ਬੋਲ ਰਿਹਾ ਮੈਂ।
ਤੇਰੀ ਇੰਨੀ ਹਿੰਮਤ, ਤੂੰ ਇਹੋ ਜਿਹੀ ਸ਼ਬਦਾਵਲੀ ਵਰਤ ਰਿਹਾ ਮੇਰੇ ਲਈ। ਕਿੰਨੇ ਵਾਅਦੇ ਕੀਤੇ ਸੀ ਤੂੰ ਮੇਰੇ ਨਾਲ, ਤੂੰ ਐਂ ਕਰੇਂਗਾ, ਜੇ ਕਰੇਂਗਾ, ਉਹ ਕਰੇਂਗਾ। ਤੂੰ ਤਾਂ ਮੇਰੇ ਨਾਲ ਇੱਕ ਵਾਅਦਾ ਵੀ ਨਹੀਂ ਨਿਭਾ ਸਕਿਆ। ਫਿਰ ਸੱਤ ਜਨਮਾਂ ਦੇ ਵਾਅਦੇ ਕਿਉਂ ਕੀਤੇ ਸੀ ਮੇਰੇ ਨਾਲ ਤੂੰ? ਤੂੰ ਸਿਰਫ ਆਪਣੀ ਮਾਂ ਨੂੰ ਪਿਆਰ ਕਰਦਾ ਬਾਵੇ, ਸਿਰਫ ਆਪਣੀ ਮਾਂ ਨੂੰ। ਮੈਂ ਵੀ ਕਿਸੇ ਦੀ ਧੀ ਆ। ਤੂੰ ਮੇਰੇ ਨਾਲ ਵਿਸ਼ਵਾਸਘਾਤ ਕਰਕੇ ਨਾ ਚੰਗਾ ਨਹੀਂ ਕੀਤਾ, ਤੈਨੂੰ ਲੇਖੇ ਦੇਣੇ ਪੈਣਗੇ।
ਹਾਂ ਦੇਣੇ ਪੈਣਗੇ ਲੇਖੇ। ਉਹ ਰੱਬ ਬੈਠੇ ਨੂੰ ਪਤਾ ਸੱਚ ਕੀ ਹੈ ਤੇ ਝੂਠ ਕੀ ਆ। ਜਿਹੜਾ ਝੂਠਾ ਨਾ ਉਹਨੂੰ ਭੁਗਤਣਾ ਪਊ ਇੱਥੇ। ਤੇ ਮੈਨੂੰ ਪਤਾ ਮੈਂ ਸੱਚਾ। ਤੇ ਜਿਹੜਾ ਅੱਜ ਤੇ ਮੇਰੇ ਚਪੇੜ ਮਾਰੀ ਨਾ, ਯਾਦ ਰੱਖੀ ਇਹਦਾ ਵੀ ਜਵਾਬ ਤੈਨੂੰ ਦੇਣਾ ਪਊਗਾ।
ਇਹਦਾ ਜਵਾਬ ਤੈਨੂੰ ਮੈਂ ਦੇ ਹੀ ਦਿੰਨੀ ਆ। ਤੇਰੇ ਚਪੇੜ ਮਾਰਨ ਦਾ ਮਤਲਬ ਇਹ ਸੀ ਕਿ ਅੱਜ ਤੋਂ ਬਾਅਦ ਆਪਣੇ ਦੋਹਾਂ ਦਾ ਕੋਈ ਵੀ ਰਿਸ਼ਤਾ ਨਹੀਂ।
ਮੈਂ ਤਾਂ ਆਪ ਕਹਿਣਾ ਵੀ ਕੋਈ ਰਿਸ਼ਤਾ ਨਹੀਂ ਹੈਗਾ। ਜਿਹੜੀ ਮੇਰੇ ਬਾਪ ਬਾਰੇ ਆਹ ਕੁਝ ਬੋਲਦੀ ਆ, ਮੈਂ ਤੇ ਜੇਲ੍ਹ ਤੋਂ ਕਰਾਉਣਾ ਕੀ ਆ?
ਤੇ ਤੂੰ ਮੇਰੇ ਚਿੱਤਰ ਤੇ ਉਂਗਲ ਚੱਕੀ ਜਿਹੜੀ ਉਹ
ਸੱਚੀ ਆ, ਸੁਣੀ ਆ ਮੈਂ, ਝੂਠ ਨਹੀਂ ਬੋਲ ਰਿਹਾ ਮੈਂ।
ਬਾਵੇ ਤੂੰ ਚੁੱਪ ਕਰ ਜਾ, ਨਹੀਂ ਤਾਂ ਤੇਰੇ ਇੱਕ ਥੱਪੜ ਹੋਰ ਪਊਗਾ। ਅੱਜ ਤੋਂ ਬਾਅਦ ਤੂੰ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ। ਮੇਰਾ ਤੇਰੇ ਵਰਗੇ ਧੋਖੇਬਾਜ਼ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਤੁਸੀਂ ਨਾ ਸਿਰਫ ਕੁੜੀਆਂ ਨੂੰ ਯੂਜ਼ ਕਰਨ ਜਾਣਦੇ ਹੋ।
ਮੇਰੀ ਕਿਸਮਤ ਨੇ ਕੀਤਾ ਮਜ਼ਾਕ ਮੇਰੇ ਨਾਲ, ਸਭ ਗਲਤੀ ਸੀ ਮੇਰੀ, ਕੀ ਸ਼ਿਕਵਾ ਤੇਰੇ ਨਾਲ। ਲੱਗਦਾ ਸੀ ਪਿਆਰ ਵਟੇ ਪਿਆਰ ਕਰੋਗੇ, ਪੈੜਾਂ ਮੇਰੀਆਂ ਦੇ ਵਿੱਚ ਪੈੜ ਤਰੋਂਗੇ। ਵਹਿਮ ਟੁੱਟ ਗਿਆ ਮੇਰਾ, ਸਾਥ ਛੁੱਟ ਗਿਆ ਤੇਰਾ, ਪਰ ਜਾ ਕੇ ਵੀ ਨਾ ਰੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ।
ਅੱਜ ਟੁੱਟ ਮੈਂ ਗਿਆ, ਮੁੱਕ ਮੈਂ ਗਿਆ, ਜੋ ਰਹਿੰਦਾ ਸੀ ਕੁਝ ਉਹ ਵੀ ਲੁੱਟ ਮੈਂ ਗਿਆ।
ਲੈ ਆ ਬੈਠੀ ਆ, ਤੈਨੂੰ ਪਤਾ ਟਾਈਮ ਕਿੰਨਾ ਹੋਇਆ ਪਿਆ? ਬੱਸ ਲੰਘਣ ਵਾਲੀ ਆ ਆਪਣੀ, ਹੋਰ ਮਿਲਣੀ ਵੀ ਨਹੀਂ। ਚੱਲ ਖੜੀ ਹੋ, ਕਿਤਾਬਾਂ ਚੱਕ ਕੇ ਲਿਆ ਚੱਲੀਏ।
ਤੂੰ ਚਲੀ ਜਾ, ਮੈਂ ਅੱਜ ਕਾਲਜ ਨਹੀਂ ਜਾ ਰਹੀ।
ਕਾਲਜ ਨਹੀਂ ਜਾ ਰਹੀ? ਕਿਉਂ ਨਹੀਂ ਜਾ ਰਹੀ ਤੂੰ ਕਾਲਜ?
ਮੈਂ ਨਹੀਂ ਜਾ ਰਹੀ, ਮੇਰਾ ਨਹੀਂ ਦਿਲ ਕਰ ਰਿਹਾ ਕਾਲਜ ਜਾਣ ਦਾ।
ਮੈਨੂੰ ਪਤਾ, ਮੈਂ ਸਮਝਦੀ ਹਾਂ ਸਾਰੀ ਗੱਲ, ਪਰ ਇਹ ਚ ਪੜ੍ਹਾਈ ਦਾ ਕੀ ਕਸੂਰ ਆ? ਨਾਲ ਤੂੰ ਲੰਡੂ ਜੇ ਬੰਦੇ ਪਿੱਛੇ ਆਪਦੀ ਪੜ੍ਹਾਈ ਛੱਡੇਂਗੀ ਹੁਣ?
ਗੱਲ ਪੜ੍ਹਾਈ ਛੱਡਣ ਦੀ ਨਹੀਂ, ਕਾਲਜ ਜਾਊਂਗੀ ਉਹ ਮੇਰੇ ਫਿਰ ਮੱਥੇ ਲੱਗੂਗਾ, ਐਵੇਂ ਫਾਲਤੂ ਦੇ ਛਿੱਤਰ ਖਾਊਗਾ। ਕੱਲ ਵੀ ਮੈਂ ਤਾਂ ਛਿੱਤਰ ਹੀ ਖਾ ਕੇ ਗਿਆ ਉਹ। ਕੀ ਫਾਇਦਾ ਲੋਕਾਂ ਅੱਗੇ ਜਲੂਸ ਕੱਢਣ ਦਾ।
ਤੂੰ ਉਹਨੂੰ ਮੂੰਹ ਹੀ ਨਾ ਲਾਈ, ਜ਼ਰੂਰੀ ਉਹਨੂੰ ਮੂੰਹ ਲਾਉਣਾ? ਨਾ ਬੁਲਾਈ ਉਹਨੂੰ।
ਉਹ ਤਾਂ ਮੈਨੂੰ ਮੂੰਹ ਲਾਊਗਾ ਨਾ, ਤੂੰ ਸੱਚਾ ਬਣਨ ਨੂੰ ਫਿਰਦਾ, ਸਫਾਈਆਂ ਦਿੰਦਾ ਮੇਰੇ ਅੱਗੇ, ਮੈਂ ਕਿਵੇਂ ਯਕੀਨ ਮੰਨ ਲਾਂ? ਧੋਖੇਬਾਜ਼ ਦੇ ਮੱਥੇ ਮੈਂ ਲੱਗਣਾ ਹੀ ਨਹੀਂ ਚਾਹੁੰਦੀ। ਪ੍ਰੀਤ ਪਲੀਜ਼ ਨਾ ਡਿਸਟਰਬ ਨਾ ਕਰ ਮੈਨੂੰ, ਤੂੰ ਚਲੀ ਜਾ ਕਾਲਜ।
ਚੱਲ ਤੂੰ ਰੈਸਟ ਕਰ ਚਾਰ ਪੰਜ ਦਿਨ, ਮੈਂ ਜਾਨੀ ਆ। ਨਾਲ ਮੇਰਾ ਵੀ ਕੱਲੀ ਦੜੀਏ ਜੀ ਨਹੀਂ ਕਰਦਾ ਜਾਣ ਨੂੰ।
ਨਾਲੇ ਜੇ ਤੈਨੂੰ ਬੁਲਾਉਣ ਲੱਗਿਆ ਨਾ, ਵੱਟ ਕੇ ਚਪੇੜਾ ਮਾਰੀ ਉਹਦੇ, ਜਵਾਬ ਕੋਈ ਨਹੀਂ ਦੇਣਾ।
ਮੈਂ ਤਾਂ ਉਹੀ ਨਹੀਂ ਉਹਨੂੰ ਮੂੰਹ ਲਾ ਕੇ ਰਾਜੀ ਹੈਗੀ। ਮੈਨੂੰ ਤਾਂ ਪਹਿਲਾਂ ਹੀ ਨਹੀਂ ਸੀ ਚੰਗਾ ਲੱਗਦਾ, ਮੈਨੂੰ ਤਾਂ ਨਾ ਸ਼ਕਲ ਤੋਂ ਹੀ ਲੱਗਦਾ ਸੀ ਵੀ ਸਿਰੇ ਦਾ ਲਾਲਚੀ ਬੰਦਾ ਹੈ। ਮੈਂ ਤਾਂ ਤੈਨੂੰ ਤਾਂ ਨਹੀਂ ਕਿਹਾ, ਮਾਂ ਤੂੰ ਗੁੱਸਾ ਕਰੇਂਗੀ।
ਤੂੰ ਤਾਂ ਚਲੀ ਜਾ ਹੁਣ ਕਾਲਜ।
ਜਾਨੀ ਅੜੀਏ, ਕੀ ਹੈ, ਪਹਿਲਾਂ ਤਾਂ ਤੇਰਾ ਸਹਾਰਾ ਸੀ ਮੈਨੂੰ, ਆਪਾਂ ਤੁਰ ਕੇ ਵਗ ਜਾਂਦੇ ਸੀ ਉੱਥੋਂ ਤੱਕ, ਹੁਣ ਇਕੱਲੇ ਕਿਵੇਂ ਜਾਵਾਂ ਮੈਂ?
ਜੇ ਕਾਲੇ ਵੀਰੇ ਨੂੰ ਕਹਿ ਦੇ, ਉਹ ਛੱਡ ਆਊਗਾ।
ਚੱਲ ਦੇਖਦੀ ਆ। ਚੰਗਾ, ਧਿਆਨ ਰੱਖੀ ਆਪਣਾ। ਕਾਲੇ ਵੀਰੇ।
ਹਾਂ ਪ੍ਰੀਤ।
ਐ ਕਰ, ਮੈਨੂੰ ਬੱਸ ਸਟੈਂਡ ਤੱਕ ਛੱਡਿਆ ਬਾਈ ਬਣੇ।
ਬੱਸ ਸਟੈਂਡ ਤੱਕ ਛੱਡਿਆ? ਅੱਗੇ ਤੁਰ ਕੇ ਜਾਂਦੇ ਦੋਵੇਂ ਜਣੇ ਤੁਸੀਂ।
ਉਹ ਤਾਂ ਜਾਂਦੀ ਨਹੀਂ ਹੈਗੀ, ਇਕੱਲੀ ਜਾਊਂਗੀ ਅੱਜ ਤਾਂ ਮੈਂ।
ਤੇ ਉਹਨੂੰ ਕੀ ਹੋ ਗਿਆ?
ਤੁਹਾਨੂੰ ਪਤਾ ਤਾਂ ਹੈਗਾ ਉਹਦਾ ਮੂਡ ਨਹੀਂ ਠੀਕ ਹੈਗਾ, ਉਹਨੂੰ ਰਹਿਣ ਦੋ, ਰੈਸਟ ਕਰਨ ਦੋ।
ਉਹ ਮੁੰਡੇ ਕਰਕੇ ਨਹੀਂ ਜਾਂਦੀ ਹੋਣੀ ਉਹ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਤਾਂ ਕਿਹੋ ਜਿਹਾ ਪਰਿਵਾਰ ਉਹਨਾਂ ਦਾ, ਚੰਗਾ ਭਲਾ ਅਸੀਂ ਘਰੇ ਜਾ ਕੇ ਆਏ ਆ, ਹਜੇ ਵੀ ਨਹੀਂ ਮੰਨਦੇ ਹੈਗੇ ਵੀ ਲੈ ਆਏ ਨੇ ਇੱਥੇ।
ਜਦੋਂ ਅਗਲੇ ਮੁੱਕਰੇ ਗਏ ਸ਼ਰੇਆਮ, ਉਹ ਚ ਆਪਾਂ ਕਰ ਵੀ ਕੀ ਸਕਦੇ ਆ? ਚੱਲ ਵਧੀਆ ਗੱਲ ਆ, ਪਹਿਲਾਂ ਪਤਾ ਲੱਗ ਗਿਆ, ਐਵੇਂ ਵਿਆਹ ਤੋਂ ਬਾਅਦ ਨਾਲੇ ਔਖੀ ਹੁੰਦੀ ਲਵਪ੍ਰੀਤ।
ਉਹ ਤਾਂ ਲਾਲਚੀ ਲੱਗਦੇ ਨੇ ਫਿਰ ਇਸ ਹਿਸਾਬ ਨਾਲ ਬਾਈ ਮੈਨੂੰ।
ਹੈਗੀ ਲਾਲਚੀ ਨੇ, ਜੇ ਐਡਾ ਸਟੈਂਡ ਵਾਲਾ ਹੁੰਦਾ ਮੁੰਡਾ, ਸਟੈਂਡ ਵੀ ਤਾਂ ਲੈ ਸਕਦਾ ਸੀ, ਆਪਦੀ ਮਾਂ ਨੂੰ ਸਮਝਾ ਵੀ ਤਾਂ ਸਕਦਾ ਸੀਗਾ।
ਉਹ ਦੋ ਦਾ ਟੋਟਲ ਮਾਂ ਪੁੱਤ ਨੇ ਦੋਵੇਂ, ਉਹੀ ਗੱਲ ਹੈ। ਹੋਰ ਦੱਸੋ ਨੇ ਕਿਹਨੂੰ ਪੁੱਛਣਾ ਹੈਗਾ? ਐਨਾ ਵੀ ਸਟੈਂਡ ਲੈ ਸਕਦਾ ਉਹ ਵੀ ਮੈਂ ਪਿਆਰ ਕਰਦਾ ਜਿਵੇਂ ਮਰਜ਼ੀ ਹੈਗਾ।
ਵੀ ਵਿਆਹ ਕਰਾਉਣਾ ਜਦੋਂ
ਕਾਹਨੂੰ ਕਰਦੇ ਨੇ ਬਈ ਅੱਜ ਕੱਲ੍ਹ ਵਾਲੇ ਪਿਆਰ, ਇਹਦਾ ਦਿਖਾਵੇ ਹੁੰਦੇ ਨੇ। ਉਹਨੂੰ ਵੀ ਲਾਲਚੀ ਹੋਊਗਾ ਵੀ ਮੈਨੂੰ ਜ਼ਮੀਨ ਆਊਗੀ, ਤਾਂ ਕਰਕੇ ਤਾਂ ਉਹਦੇ ਪਿੱਛੇ ਪਿੱਛੇ ਫਿਰਦਾ ਸੀਗਾ।
ਉਹ ਯਾਰ ਲਾਲਚ ਕਰਕੇ ਸਾਰੇ ਪਿਆਰ ਪੂਰ ਕਰਦੇ ਨੇਗੇ, ਉਹ ਵਾਲਾ ਕੋਈ ਨਹੀਂ ਕਰਦਾ ਹੈਗਾ।
ਆਹੋ।
ਕਿੰਨਾ ਵਜੇ ਲੱਗੂ ਕਾਲਜ ਤੇਰਾ?
ਲੱਗਣ ਵਾਲੀ ਹੈ, ਬੱਸ ਆਉਣ ਵਾਲੀ ਹੈ ਮੇਰੀ, ਦਸ ਮਿੰਟ ਰਹਿ ਗਏ। ਪਹਿਲੀ ਲੇਟ ਹੋ ਰਹੀ ਆ ਮੈਂ।
ਚੱਲ ਛੱਡ ਕੇ ਆਵਾਂ। ਚੱਲ ਆ ਜਾ, ਛੱਡ ਕੇ ਆਵਾਂ।
ਮੂੰਹ ਤਾਂ ਪੂੰਝ ਲਾ।
ਚੱਲ ਮੂੰਹ ਤਾਂ ਪੂੰਝ ਲਿਆ ਮੈਂ ਭੱਜਿਆ।
ਵੇ ਮੁੰਡਿਆ, ਤੂੰ ਕਿੱਧਰੋਂ ਆਇਆ?
ਮੈਂ ਤਾਂ ਪ੍ਰੀਤ ਨੂੰ ਛੱਡ ਕੇ ਆਇਆ ਮਾਂ ਅੱਡੇ ਤੇ।
ਕਿਉਂ, ਅੱਗੇ ਤਾਂ ਉਹ ਤੁਰ ਕੇ ਜਾਂਦੀਆਂ?
ਓਏ ਅੱਗੇ ਤਾਂ ਲਾਪਰੀ ਜਾਂਦੀ ਸੀ ਨਾਲ, ਅੱਜ ਇਕੱਲੀ ਗਈ ਆ ਵਿਚਾਰੀ ਉਹ।
ਅੱਛਾ, ਇਹਦਾ ਮਤਲਬ ਤਾਂ ਉਹ ਕਾਲਜ ਜਾਣੋਂ ਹਟ ਗਈ।
ਹੋਰ ਹਟਾ ਤਾਂ ਦਿੱਤੀ ਤੈਂ।
ਤਾਂ ਫਿਰ ਇਹਦਾ ਮਤਲਬ ਮੇਰਾ ਜਾਦੂ ਕੰਮ ਕਰ ਗਿਆ।
ਨਾ ਮੈਂ ਗੱਲ ਸੁਣ, ਚੰਗਾ ਭਲਾ ਰਿਸ਼ਤਾ ਹੁੰਦਾ ਸੀਗਾ, ਲਵਪ੍ਰੀਤ ਕਿੰਨਾ ਸੋਹਣਾ ਪੜ੍ਹਦੀ ਸੀ, ਉਹ ਬਹਿ ਗਈ ਵਿਚਾਰੀ ਘਰੇ, ਤੇ ਤਾਂ ਖਰਤੀ ਜ਼ਿੰਦਗੀ ਖਰਾਬ ਉਹਦੀ ਸਾਰੀ। ਤੈਨੂੰ ਕੀ ਮਿਲ ਜੂਗਾ ਦੱਸ ਪਹਿਲਾਂ ਮੈਨੂੰ।
ਵੀ ਮੈਂ ਜ਼ਿੰਦਗੀ ਖਰਾਬ ਕਿਉਂ ਕਰਤੀ? ਨਾ ਤੈਂ ਚੰਗਾ ਭਲਾ ਕਰ ਉਹਦੀਆਂ ਸੁਣੀਆਂ ਨਹੀਂ ਗੱਲਾਂ। ਲਾਲਚੀ ਟੱਬਰਾ ਉਹ, ਲਾਲਚੀ।
ਉਹ ਲਾਲਚੀ ਤਾਂ ਹੈਗਾ ਜਦੋਂ ਹੁਣ ਚੱਲ ਮੈਂ ਮੰਨਦਾ ਲਾਲਚੀ ਆ ਉਹ, ਪਰ ਇੱਕ ਪਾਸੇ ਤਾਂ ਉਹ ਕਹਿੰਦੇ ਨੇ ਨਾ ਵੀ ਰਿਸ਼ਤਾ ਕਰਨ ਨੂੰ ਲੈ ਕਹਿਣੇ ਅਸੀਂ, ਉਹਦੀ ਮਾਂ ਤਾਂ ਨਹੀਂ ਮੰਨਦੀ, ਉਹ ਤਾਂ ਮੰਨਦਾਗਾ, ਮੁੰਡਾ ਤਾਂ ਮੰਨਦਾ।
ਮੁੰਡਾ ਮੰਨਦਾ ਤੇ ਉਹਦੀ ਮਾਂ ਤਾਂ ਭਾਲਦੀ ਹੈ ਜ਼ਮੀਨ। ਵੇ ਤੁਹਾਡੀ ਖਾਤਰ ਫਿਰਦੀ ਆ ਮੈਂ, ਤੁਹਾਡੀ ਖਾਤਰ।
ਓਏ ਉਹਦੀ ਮਾਂ ਵੀ ਤੇਰੇ ਵਰਗੀ ਆ, ਆਪ- ਆਪਾਂ ਨੇ ਜਾ ਕੇ ਕਿਹਾ ਕੁਝ ਹੋਰ ਆ ਤੇ ਉਹਨੇ ਕੁਛ ਲਵੋ ਹੋਰ ਲਾ ਕੇ ਕਹਿਤਾ ਹੋਣਾ, ਤਾਂ ਕਰਕੇ ਮੁੰਡੇ ਨੇ ਵੀ ਲਵਪ੍ਰੀਤ ਦੇ ਪੁੱਠੇ ਸਿੱਧਾ ਬੋਲਤਾ। ਆਹੀ ਗੱਲ ਆ, ਹੋਰ ਦੱਸ ਕੀ ਗੱਲ ਹੈਗੀ?
ਆ ਜਦੋਂ ਹੁਣੀ ਉਹ ਪੁੱਠਾ ਸਿੱਧਾ ਬੋਲਦੇ ਨੇ ਤੇ ਹੁਣੀ ਉਹ ਐ ਉਹਨਾਂ ਨਾਲ ਲੜਾਈਆਂ ਕਰੀ ਜਾਂਦੇ ਨੇ, ਵੇ ਗਾਹਾਂ ਕਦੋਂ ਜ਼ਿੰਦਗੀ ਪੂਰੀ ਹੋਊ ਉਹਨਾਂ ਦੀ?
ਸਾਰਾ ਕੁਝ ਤੈਂ ਕਰਿਆਗਾ, ਪੁਆੜੇ ਦੀ ਜੜ ਤੂੰ ਐ। ਜੇ ਤੂੰ ਨਾ ਜਾਂਦੀ ਸੱਚ ਦੱਸਦੀ ਫੇਰ ਕਾਹਨੂੰ ਗੱਲਾਂ ਹੁੰਦੀਆਂ ਇਹ?
ਨਾਲੇ ਹਾਂ ਗੱਲ ਨਾ ਕਿਸੇ ਕੋਲ ਹੋਰ ਨਾ ਕਰਦੀ, ਇਹ ਹਿਸਾਬ ਲਾ ਲੈ। ਤੇ ਫਿਰ ਮੈਂ ਕਰੂੰਗੀ ਕੀ?
ਉਹ ਮੈਂ ਤਾਂ ਕਿਹਦੇ ਕੋਲੇ ਕਰਨਾ, ਕੋਈ ਗੱਲ ਨਹੀਂ ਪਤਾ ਲੱਗ ਜਾਊਗਾ, ਪਰ ਮੈਂ ਕਿੰਨਾ ਚਿਰ ਲੁਕੋ ਕੇ ਰੱਖੂੰਗਾ ਗੱਲ ਇਹ ਦੱਸ ਪਹਿਲਾਂ ਮੈਨੂੰ। ਮੈਂ ਕੱਲ੍ਹ ਤੈਨੂੰ ਪਤਾ ਮੈਂ ਕਿਵੇਂ ਪਚਾਈ ਫਿਰਦਾ ਗੱਲ ਨੂੰ ਇਹ।
ਪਚਾਈ ਫਿਰਦਾ ਤੇ ਪਚਾ ਕੇ ਹੀ ਰੱਖੀ। ਜੇ ਤੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਤਾਂ ਤੇਰੀ ਮਾਂ ਦਾ ਤੂੰ ਮਰੀ ਦਾ ਮੂੰਹ ਦੇਖੇਗਾ।
ਬਸ ਮੈਂ ਤੇਰੇ ਕੋਲ ਹੋਰ ਕੋਈ ਗੱਲ ਨਹੀਂ ਹੈਗੀ ਨਾ, ਆਹ ਗੱਲ ਆ ਬਸ, ਮੈਂ ਮਰ ਜੂੰਗੀ, ਮੇਰੀ ਮਰੀ ਮਰੀ ਦਾ ਮੂੰਹ ਦੇਖੇਗਾ। ਹੋਰ ਵੀ ਕੋਈ ਗੱਲ ਕਰ ਲਾ ਕਰ ਕੋਈ ਨਾ, ਤੈਨੂੰ ਮਿਲ ਕੀ ਜਾਊਗਾ ਦੱਸ ਪਹਿਲਾਂ ਮੈਨੂੰ। ਲਵਪ੍ਰੀਤ ਹੋਰਾਂ ਨੇ ਆਪਾਂ ਨੂੰ ਕੁਝ ਲੁਕੋਇਆਗਾ?
ਲੁਕਾਉਣ ਨੂੰ ਲੁਕੋਈ ਤਾਂ ਜਾਂਦੀਆਂ ਨੇ। ਆ ਜਦੋਂ ਇਹ ਲਿਜਾਣ ਨੂੰ ਫਿਰਦੀ ਐ, ਉਹ ਦੂਜੀ ਲੈ ਜੂਗੀ। ਵੀ ਤੁਹਾਡੇ ਕੋਲੇ ਕੀ ਰਹਿ ਜੂਗਾ, ਕੀ ਰਹਿ ਜੂ ਤੁਹਾਡੇ ਕੋਲੇ? ਫਿਰਦੇ ਉੱਥੇ ਠੂਠਾ ਚੱਕੀ ਫਿਰਦੇ ਰਹੇ ਹੋ।
ਬਸ ਇੱਕ ਆਹ ਗੱਲ ਆ, ਠੂਠਾ ਚੱਕੀ ਫਿਰਦੇ ਹੋ ਨਾ। ਗੱਲ ਸੁਣਾ, ਜਦੋਂ ਆਪਾਂ ਉਹਦੇ ਗ- ਸਮਝੌਤਾ ਹੋਇਆ ਸੀਗਾ ਉਹਦੇ ਲਵਪ੍ਰੀਤ ਦਾ ਸਾਰਾ ਕਹਿੰਦਾ ਸੀ ਕੋਈ ਚੱਕਰ ਨਹੀਂ ਬਾਈ, ਤਾਂ ਤੁਹਾਨੂੰ ਦੇ ਕੇ ਜਾਵਾਂਗੇ।
ਹਾਂ,
ਜੇ ਆਪਾਂ ਊਂ ਕ- ਕਈ ਨਾਲ ਗੱਲ ਕਰ ਲਾਂਦੇ, ਜੇ ਊਂ ਰਿਸ਼ਤਾ ਛੱਡਦਾ ਛੱਡ ਦਾਂਦੇ ਉਹ, ਕੋਈ ਚੱਕਰ ਨਹੀਂ ਸੀ। ਪਰ ਜਿਹੜੀ ਤੂੰ ਲੁੱਤੀ ਲਾ ਕੇ ਆਇਆ ਨਾ, ਤਾਂ ਕਰਕੇ ਪੁਆੜੇ ਪਏ ਨੇ ਜਿਹੜੀ ਤੂੰ ਤੈਂ ਛੱਡੀਆਂ ਨੇ ਸੁਰਲੀਆਂ ਜਾ ਕੇ ਉੱਥੇ।
ਮੈਂ ਤਾਂ ਛੱਡਿਆ ਨਾ, ਮੈਂ ਉੱਥੇ ਰਿਸ਼ਤਾ ਨਹੀਂ ਹੋਣ ਦੇਣਾ ਤੇ ਨਹੀਂ ਹੋਣ ਦੇਣਾ ਉਹਨਾਂ ਦੇ ਲਾਲਚੀਆਂ ਦੇ। ਉੱਥੇ ਉਹ ਜ਼ਮੀਨ ਲੈਣਗੇ ਹੀ ਲੈਣਗੇ।
ਉਹ ਤਾਂ ਬਾਅਦ ਦੀ ਗੱਲ ਦੀ, ਮੈਂ ਕੀਰਾ ਦਾ ਰਿਸ਼ਤਾ ਪੂਰ ਚੜਦਾ, ਚੱਲ ਆਪਾਂ ਨੂੰ ਪਤਾ ਲੱਗ, ਸਾਰਿਆਂ ਨੂੰ ਪਤਾ ਲੱਗ ਜਾਂਦਾ। ਆਪਾਂ ਤਾਂ ਤੂੰ ਤਾਂ ਨਾ ਮਾੜੀ ਬਾਈ ਸੀ, ਹੁਣ ਤੂੰ ਤੇਰੇ ਤੇ ਆ ਗਈ ਗੱਲ ਸਾਰੀ ਆਊਗੀ, ਦੇਖਦੀ ਜਾ ਤੂੰ।
ਕੋਈ ਨਹੀਂ, ਜਦੋਂ ਮੇਰੇ ਤੇ ਆਊਗੀ ਮੈਂ ਦੇਖ ਲੂੰਗੀ, ਪਰ ਤੂੰ ਨਾ ਮੂੰਹ ਚੋਂ ਕੋਈ ਗੱਲ ਕੱਢਦੀ।
ਚੱਲ ਕੋਈ ਗੱਲ ਨੀ, ਮੈਂ ਤਾਂ ਨਹੀਂ ਕੱਢੂੰਗਾ, ਪਰ ਪਤਾ ਲੱਗੂ, ਦੇਖੀ ਤੇਰਾ ਕੀ ਹਾਲ ਕਰਨਗੇ ਫਿਰ ਸਾਰੇ, ਗਾਲਾਂ ਪ- ਦੇਣਗੇ ਤੈਨੂੰ, ਲਾਹਨਤਾਂ ਪਾਉਣਗੇ।
ਕੋਈ ਨਹੀਂ ਆ। ਪਹਿਲਾਂ ਤਾਂ ਤੂੰ ਹੀ ਹੈ ਹਟਣੀਆਂ ਦਾ ਫੇਟ, ਤੂੰ ਹੀ ਨਹੀਂ ਪਹਿਲਾਂ ਤਾਂ ਹਟਦਾ।
ਉਹ ਫਿਰ ਮੈਂ ਕਿੰਨਾ ਕੁ ਚਿਰ ਲੁਕੋ ਕੇ ਰੱਖੂ, ਮੈਨੂੰ ਐ ਦੱਸ ਦੇ ਮਾਂ ਗੱਲ ਨੂੰ।
ਲੁਕੋ ਕੇ ਰੱਖੂੰਗਾ, ਜੇ ਲੁਕੋ ਕੇ ਤੂੰ ਹੀ ਨਾ ਮੂੰਹ ਖੋਲੇ, ਤੂੰ ਹੀ ਮੇਰੇ ਪੱਖ ਦਾ ਹੋ ਜੇ ਤਾਂ ਕਾਹਨੂੰ ਉਹ ਹੋਵੇ, ਤੂੰ ਤਾਂ ਉਹਨਾਂ ਦੇ ਪੱਖ ਦਾ।
ਹਾਂ ਮੈਨੂੰ ਵੀ ਆ- ਮੈਨੂੰ ਵੀ ਆਪਦੇ ਕਨੀ ਕਰ ਲਾ। ਹਾਂ, ਮੇਰੇ ਵੀ ਪਵਾ ਦੀ ਛਿੱਤਰ ਸਾਰਿਆਂ ਤੋਂ, ਤੂੰ ਤਾਂ ਖਾਏਂਗੀ, ਮੇਰੇ ਵੀ ਪਵਾ ਦੀ। ਚੱਲ ਕਰ ਲਾ ਉਹਦਾ ਕੀ ਕਰਦੀ ਹੈਗੀ।
ਨਹੀਂ ਦੇਖਣੀ ਨਾ ਤੇ ਦਿਮਾਗ ਨੂੰ ਹੋਇਆ ਕੀ ਹੈ ਵੀ ਮੈਂ ਐ ਨਹੀਂ ਦੇਖਦੇ ਹੈਗੇ ਵੀ ਸਾਡੀ ਖਾਤਰੀ ਵੇ ਕੀ ਕੁਛ ਕਰਦੀ ਫਿਰਦੀ ਆ ਤੁਹਾਡੀ ਮਾਂ, ਐ ਤਾਂ ਸੋਚਦੇ ਨਹੀਂ ਹੈਗੇ। ਜੇ ਮੈਂ ਕੋਈ ਕ- ਉਹ ਕਰਦੀ ਆ, ਮੈਂ ਤੁਹਾਡੀ ਖਾਤਰ ਹੀ ਕਰਦੀ ਆ। ਆ ਜਿਹੜੇ ਹੈਗੇ ਨੇ ਡੂੜ ਕਰੜਾ ਉਹ ਵਗ ਜੂਗਾ ਤੁਹਾਡੇ ਹੱਥੋਂ, ਫਿਰਦੇ ਰਹੋ ਫਿਰ। ਕਿਹਨੇ ਤੁਹਾਨੂੰ ਰਿਸ਼ਤੇ ਕਰਨੇ ਨੇ ਤੇ ਕਿਹਨੇ ਤੁਹਾਨੂੰ ਉਹ ਕਰਨੇ ਨੇ, ਉਹ ਤਾਂ ਲੈ ਜੂ ਮੌਜ ਨਾਲ ਲੈ ਕੇ ਤੁਰਦੀ ਲੱਗੂਗੀ ਜ਼ਮੀਨ। ਚੱਲ ਹੁਣ ਤਾਂ ਨਾ ਵਧੀਆ ਕੜਾ ਲੋਟ ਆਇਆ, ਚੱਲ ਉਹਦੇ ਪਾਉਣੀ ਆ ਫਟ
ਉਹ ਮਾਂ ਲਾਪਰੀ ਰੋਟੀ ਖਵਾ ਦੇ, ਖਾਂਦੀ ਨਹੀਂ ਹੈਗੀ।
ਖਵਾ ਦਿੰਨੀ ਆ। ਚੱਲ ਉਹਦੇ ਜ਼ਖਮਾਂ ਤੇ ਨੂਨ ਭੁੱਕਦੀਆਂ ਜਾ ਕੇ ਖਵਾਉਣੀਆਂ ਰੋਟੀਆਂ ਉਹਨੂੰ ਮੈਂ। ਲਵਪ੍ਰੀਤ ਐ ਬੈਠੀ ਐ, ਕਾਲਜ ਨਹੀਂ ਗਈ? ਪਤਾ ਮੈਨੂੰ ਤੂੰ ਕਿਉਂ ਨਹੀਂ ਗਈ ਕਾਲਜ। ਵਧੀਆ ਕੀਤਾ ਨਹੀਂ ਗਈ, ਜਦੋਂ ਦੋ ਚਾਰ ਦਿਨ ਨਾ ਜਾਵੇਂਗੀ ਨਾ ਉਹਦੀ ਅਕਲ ਟਿਕਾਣੇ ਆ ਜਾਊ। ਆ ਜਿਹੜਾ ਤੂੰ ਕੱਲ ਉਹਦੇ ਥੱਪੜ ਮਾਰਿਆ ਹੀ ਨਾ, ਇਹ ਤਾਂ ਬਾਹਲਾ ਹੀ ਵਧੀਆ ਕੀਤਾ। ਐਂ ਹੋਣੀ ਸੀ ਉਹਦੇ ਨਾਲ, ਇਹੋ ਜਿਹੇ ਲਾਲਚੀ ਦੇ ਨਾਲ।
ਨਹੀਂ ਮਾਸੀ ਜੀ, ਮੈਨੂੰ ਥੱਪੜ ਨਹੀਂ ਸੀ ਮਾਰਨਾ ਚਾਹੀਦਾ। ਮੈਂ ਜਾਣਬੁੱਝ ਕੇ ਨਹੀਂ ਮਾਰਿਆ, ਗੁੱਸੇ 'ਚ ਵੱਜਿਆ।
ਲੈ ਦੱਸ, ਕਹਿੰਦੀ ਗੁੱਸੇ 'ਚ ਵੱਜਿਆ। ਗੁੱਸੇ 'ਚ ਕਿਉਂ ਵੱਜਿਆ? ਵਧੀਆ ਹੋਇਆ ਮਾਰਿਆ ਤਾਂ। ਹੁਣ ਤੂੰ ਉਹਨੂੰ ਭੁੱਲ ਜਾ, ਉਹਦੇ ਮੱਥੇ ਨਾ ਲੱਗੀ।
ਇੰਨਾ ਆਸਾਨ ਨਹੀਂ ਹੈਗਾ ਭੁੱਲਣਾ। ਮੈਂ ਉਹਦੇ ਨਾਲ ਉਮਰਾਂ ਦੇ ਵਾਅਦੇ ਕੀਤੇ ਹੋਏ ਐ। ਮੇਰਾ ਤਾਂ ਦਿਲ ਹੀ ਨਹੀਂ ਮੰਨਦਾ। ਉਦੋਂ ਬਿਨਾਂ ਤਾਂ ਮੈਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦੀ।
ਲੈ ਕਮਲੀ ਧੀ, ਤੂੰ ਹਜੇ ਵੀ ਉਹਦੇ ਬਾਰੇ ਸੋਚਦੀ ਐ? ਇਹੋ ਜਿਹੇ ਲਾਲਚੀ ਪਿੱਛੇ ਜਿਹਨੇ ਤੈਨੂੰ ਇੰਨਾ ਧੋਖਾ ਦਿੱਤਾ, ਇੰਨੇ ਝੂਠ ਤੂਫਾਨ ਬੋਲਦਾ ਉਹ।
ਮੇਰਾ ਦਿਲ ਕਹਿੰਦਾ ਹੈ ਵੀ ਉਹ ਕਿਤੇ ਨਾ ਕਿਤੇ ਤਾਂ ਸੱਚ ਬੋਲਦਾ ਸੀ। ਮਾਸੀ ਜੀ, ਇਹ ਵੀ ਤਾਂ ਹੋ ਸਕਦਾ ਕਿ ਉਹਦੀ ਮਾਂ ਨੇ ਜਾਣ ਬੁੱਝ ਕੇ ਉਹਨੂੰ ਦੱਸਿਆ ਨਾ ਹੋਵੇ। ਜਦੋਂ ਉਹਨੂੰ ਵਿਚਾਰੇ ਨੇ ਦੱਸਿਆ ਹੀ ਨਹੀਂ, ਫਿਰ ਉਹਨੂੰ ਕਿਵੇਂ ਪਤਾ ਲੱਗੂ ਕਿ ਤੁਸੀਂ ਉਹਨਾਂ ਦੇ ਘਰੇ ਗਏ ਸੀ? ਕਿਉਂਕਿ ਮੈਂ ਉਹਨੂੰ ਕੱਲ ਸ਼ਾਮ ਨੂੰ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨੇ ਆਪਣੀ ਇੱਕੋ ਹੀ ਹਿੰਡ ਵਗਾ ਕੇ ਰੱਖੀ ਕਿ ਸਾਡੇ ਘਰ ਕੋਈ ਨਹੀਂ ਆਇਆ, ਨਹੀਂ ਆਇਆ, ਨਹੀਂ ਆਇਆ। ਜੇ ਆਇਆ ਹੁੰਦਾ ਫਿਰ ਉਹ ਕਹਿ ਨਾ ਦਿੰਦਾ। ਮੈਂ ਨਹੀਂ ਕਹਿੰਦੀ ਤੁਸੀਂ ਉਹਨਾਂ ਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦੇ ਘਰੇ ਗਏ ਹੋ, ਪਰ ਉਹਦੀ ਮਾਂ ਨੇ ਆਪਣੇ ਮੁੰਡੇ ਤੋਂ ਲੁਕੋ ਕੇ ਰੱਖਿਆ। ਉਹਦੀ ਮਾਂ ਨਹੀਂ ਚਾਹੁੰਦੀ ਵੀ ਸਾਡਾ ਵਿਆਹ ਹੋ ਜੇ। ਮੁੰਡਾ ਤਾਂ ਇੱਕ ਪਰਸੈਂਟ ਵੀ ਲਾਲਚੀ ਨਹੀਂ, ਲਾਲਚਣ ਉਹਦੀ ਮਾਂ ਹੈ।
ਚਾਹੋ ਮੁੰਡਾ ਲਾਲਚੀ ਹੈ, ਚਾਹੋ ਉਹਦੀ ਮਾਂ ਹੈ, ਪਰ ਲਾਲਚੀ ਤਾਂ ਹੈਗੇ ਨੇ ਪੁੱਤ। ਤੂੰ ਇਹੋ ਜਿਹੇ ਲਾਲਚੀਆਂ ਦੇ ਵੱਸ ਪੈ ਕੇ ਤੇ ਗਾਹਾਂ ਕਿਵੇਂ ਜ਼ਿੰਦਗੀ ਕੱਟ ਪਾਵੇਂਗੀ? ਉੱਥੇ ਨਹੀਂ ਤੇਰੀ ਜ਼ਿੰਦਗੀ ਲੰਘਦੀ ਲਵਪ੍ਰੀਤ, ਸਿਆਣੀ ਬਣ। ਤੈਨੂੰ ਬਥੇਰੇ ਮੁੰਡੇ ਉਹਦੇ ਤੋਂ ਸੋਹਣੇ ਸੁਨੱਖੇ, ਨਾਲੇ ਵੱਧ ਜ਼ਮੀਨ ਵਾਲੇ।
ਮੈਂ ਵੱਧ ਜ਼ਮੀਨ ਤੋਂ ਕੁਛ ਨਹੀਂ ਕਰਾਉਣਾ ਮਾਸੀ ਜੀ, ਦਿਲ ਮਿਲਿਆਂ ਦੀ ਗੱਲ ਹੁੰਦੀ ਹੈ ਸਾਰੀ, ਜਿੱਥੇ ਦਿਲ ਮਿਲ ਗਿਆ ਬਸ ਠੀਕ ਹੈ। ਮੈਂ ਹੋਰ ਕਿਤੇ ਵਿਆਹ ਕਰਾਉਣ ਬਾਰੇ ਕਦੇ ਸੋਚ ਵੀ ਨਹੀਂ ਸਕਦੀ। ਵਿਆਹ ਤਾਂ ਮੈਂ ਉਹਦੇ ਨਾਲ ਹੀ ਕਰਾਉਣਾ ਚਾਹੁੰਦੀ ਆ, ਪਰ ਕੁਝ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਸਾਡੇ ਦੋਹਾਂ 'ਚ ਜਿਹੜੀਆਂ ਗਲਤਫਹਿਮੀਆਂ ਪਈਆਂ ਨੇ, ਇਹਨਾਂ ਨੂੰ ਕੌਣ ਬੰਦਾ ਦੂਰ ਕਰ ਸਕਦਾ ਹੈ? ਇਹ ਨਹੀਂ ਸਮਝ ਚ ਆ ਰਿਹਾ ਬਸ।
ਗਲਤ ਫਹਿਮੀਆਂ ਦੋਨਾਂ ਦੇ ਮਨਾਂ 'ਚ ਨਹੀਂ, ਉਹਦੇ ਕੱਲੇ ਦੇ ਐ। ਉਹ ਕੱਲਾ ਸੋਚਦਾ ਵੀ ਮੈਨੂੰ ਤਾਂ ਜ਼ਮੀਨ ਆ ਜੇ। ਉਹਨਾਂ ਨੂੰ ਜ਼ਮੀਨ ਦੀ ਲੋੜ ਹੈ ਪੁੱਤ, ਜ਼ਮੀਨ ਦੀ, ਤੇਰੀ ਨਹੀਂ ਲੋੜ।
ਮਾਸੀ ਜੀ, ਉਹਨਾਂ ਨੂੰ ਨਹੀਂ, ਸਿਰਫ ਉਹਦੀ ਮਾਂ ਨੂੰ ਜ਼ਮੀਨ ਦੀ ਲੋੜ ਹੈ। ਮੁੰਡਾ ਮੇਰੇ ਪ੍ਰਤੀ ਬਹੁਤ ਲਾਇਲ ਹੈ। ਮੈਂ ਉਹਨੂੰ ਥੋੜਾ ਜਿਹਾ ਕੱਲ ਜ਼ਿਆਦਾ ਹੀ ਬੋਲ ਗਈ ਸੀ, ਇਸ ਕਰਕੇ ਉਹ ਬੋਲ ਗਿਆ। ਹਾਂ, ਉੱਥੇ ਉਹ ਗਲਤ ਸੀ। ਉਹਨੇ ਮੇਰੇ ਕਰੈਕਟਰ ਤੇ ਉਂਗਲ ਚੁੱਕੀ, ਮੈਨੂੰ ਕਹਿੰਦਾ ਤੂੰ ਥਾਂ ਥਾਂ ਤੇ। ਕੀ ਕਹਿ ਸਕਦੀ ਹਾਂ ਹੁਣ ਮੈਂ?
ਨਾ ਫਿਰ ਹੁਣ ਤੂੰ ਆਪ ਹੀ ਸੋਚ, ਜਦੋਂ ਤੈਨੂੰ ਉਹ ਇੰਨੇ ਚਿਰ ਦਾ ਜਾਣਦਾ, ਤੈਨੂੰ ਤਾਂ ਵੀ ਕਹਿ ਸਕਦਾ ਉਹ ਥਾਂ ਥਾਂ ਤੇ ਫਿਰਦੀ ਐ, ਐਂ ਕਹਿੰਦਾ ਹੋਊਗਾ। ਫੇਰ ਜਦੋਂ ਹੁਣੀ ਉਹ ਐ ਕਹੀ ਜਾਂਦਾ, ਗਾਹਾਂ ਤੇਰੇ ਬਾਰੇ ਕਿੱਥੋਂ ਚੰਗਾ ਸੋਚੂਗਾ?
ਮੈਂ ਤਾਂ
ਗਾਹਾਂ ਤੈਨੂੰ ਘਰੇ ਗਈ ਨੂੰ ਕਿਉਂ ਨਹੀਂ ਕਿਹਾ ਕਰੂਗਾ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਮਾਸੀ ਜੀ, ਪਰ ਉਹ ਆਪਣੇ ਕੋਲੋਂ ਨਹੀਂ ਸੀ ਬੋਲ ਰਿਹਾ, ਉਹਦੇ ਵਿੱਚ ਕੋਈ ਹੋਰ ਬੋਲ ਰਿਹਾ ਸੀ। ਉਹ ਕਹਿੰਦਾ ਮੈਂ ਤੇਰੇ ਬਾਰੇ ਪਤਾ ਕਰ ਲਿਆ, ਜੇ ਮੈਂ ਇਹੋ ਜਿਹੀ ਹੋਵਾਂ ਮੇਰੇ ਬਾਰੇ ਪਤਾ ਤਾਂ ਤਾਂ ਕਰੇ ਉਹ। ਇਹਦਾ ਮਤਲਬ ਕਿਸੇ ਨੇ ਨਾ ਮੇਰੇ ਖਿਲਾਫ ਉਹਨੂੰ ਝੂਠੇ ਕੰਨ ਭਰੇ ਐ, ਪਰ ਭਰੇ ਕਿਹਨੇ ਇਹ ਨਹੀਂ ਮੈਨੂੰ ਸਮਝ ਚ ਆਇਆ। ਜੇ ਉਹਦੀ ਮਾਂ ਨੇ ਵੀ ਕਿਹਾ ਤਾਂ ਵੀ ਇੱਥੋਂ ਤਾਂ ਇਹੀ ਪਤਾ ਲੱਗਦਾ ਨਾ ਕਿ ਉਹਦੀ ਮਾਂ ਦੇ ਵੀ ਕਿਸੇ ਨੇ ਮੇਰੇ ਪ੍ਰਤੀ ਨੈਗੇਟਿਵ ਕੰਨ ਭਰੇ ਹੋਏ ਐ। ਪਰ ਕੁਛ ਵੀ ਹੋ ਜੇ, ਮੈਂ ਬੰਦੇ ਦਾ ਪਤਾ ਕਰਕੇ ਹਟੂੰਗੀ ਕਿ ਕੌਣ ਹੈ ਜਿਹੜਾ ਮੇਰੀ ਜਾਨ ਦਾ ਦੁਸ਼ਮਣ ਬਣਿਆ ਹੋਇਆ ਹੈ, ਕੌਣ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸਾਡੇ ਦੋਵਾਂ ਦਾ ਵਿਆਹ ਨਾ ਹੋ ਜੇ।
ਲੈ ਮੇਰੀ ਕਮਲੀ ਧੀ, ਤੈਂ ਪਤਾ ਕਰਕੇ ਕਰਨਾ ਹੀ ਕੀ ਐ? ਢੱਠੇ ਖੂਹ ਚ ਡਿੱਗਿਆ ਜਿਹਨੇ ਕਿਸੇ ਨੇ ਚੁਗਲੀ ਕਰਤੀ, ਤੇਰਾ ਤਾਂ ਭਲਾ ਹੀ ਹੋਇਆ।
ਤੁਹਾਨੂੰ ਭਲਾ ਕਿਹੜੇ ਪਾਸੇ ਲੱਗਦਾ ਮਾਸੀ ਜੀ? ਇਹ ਇਨਸਾਨ ਨੂੰ ਜਦੋਂ ਉਹੀ ਬੰਦਾ ਨਹੀਂ ਮਿਲਿਆ ਜਿਹਨੂੰ ਉਹ ਪਿਆਰ ਕਰਦਾ ਹੈ, ਜਿਹਦੇ ਨਾਲ ਉਹਦੇ ਸੱਤ ਜਨਮਾਂ ਦੇ ਵਾਅਦੇ ਕੀਤੇ ਹੋਏ ਐ, ਸਾਰੀ ਉਮਰ ਲੰਘਾਉਣ ਦੇ ਵਾਅਦੇ ਕੀਤੇ ਹੋਏ ਐ, ਫਿਰ ਇਹੋ ਜਿਹੀ ਜ਼ਿੰਦਗੀ ਤੋਂ ਕੀ ਲੈਣਾ?
ਨਾ ਨਾ ਧੀਏ, ਤੂੰ ਨਾ ਐ ਨਾ ਸੋਚ। ਦੇਖ, ਤੈਨੂੰ ਤਾਂ ਉਹ ਹੁਣ ਭੁੱਲਣਾ ਹੀ ਪੈਣਾ, ਉੱਥੇ ਆਪਾਂ ਰਿਸ਼ਤਾ ਨਹੀਂ ਜੋੜਨਾ। ਹੁਣ ਜੋ ਦੇਖ, ਤੇਰਾ ਤਾਇਆ ਵੀ ਕਹੀ ਜਾਂਦਾ, ਤੇਰਾ ਪਾਪਾ ਵੀ ਕਹੀ ਜਾਂਦਾ, ਹੁਣ ਸਾਰਾ ਟੱਬਰ ਤਾਂ ਆਪਣਾ ਕਹੀ ਜਾਂਦਾ। ਤੂੰ ਕੱਲੀ ਕਿਉਂ ਐਵੇਂ ਪੁੱਤ ਅਹ ਹਿੰਡ ਫੜੀ ਐ?
ਮਾਸੀ ਜੀ, ਮੈਨੂੰ ਹਜੇ ਸੋਚਣ ਵਾਸਤੇ ਟਾਈਮ ਚਾਹੀਦਾ ਹੈ।
ਪੁੱਤ
ਇੰਨੀ ਛੇਤੀ ਨਹੀਂ ਫੈਸਲੇ ਬਦਲੇ ਜਾਂਦੇ ਹੁੰਦੇ। ਤੁਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ? ਤੁਸੀਂ ਪਲੀਜ਼ ਨੀਚੇ ਜਾਓ, ਮੈਨੂੰ ਇਕੱਲਾ ਛੱਡ ਦਿਓ।
ਮਰਜ਼ੀ ਐ ਧੀਏ, ਮੈਂ ਤਾਂ ਤੈਨੂੰ ਚੰਗੀ ਮੱਤ ਦਿੰਦੀ ਸੀ, ਠੀਕ ਹੈ, ਤੈਂ ਨਹੀਂ ਮੰਨਣਾ ਤਾਂ ਫਿਰ ਹੁਣ ਮੈਂ ਕੀ ਕਰ ਸਕਦੀ ਆ? ਮੈਂ ਤਾਂ ਤੇਰਾ ਭਲਾ ਚਾਹੁੰਦੀ ਸੀ ਵੀ ਤੂੰ ਉੱਥੇ ਜਾਵੇਂਗੀ, ਉੱਥੇ ਤੇਰੇ ਨਾਲ ਰੋਜ਼ ਕੁੱਤੀ ਚੀਕਾ ਹੀ ਕੁੱਤੀ ਚੀਕਾ ਰਿਹਾ ਕਰੂਗਾ ਰੋਜ਼ ਤਾਂ ਜੀ।
ਮਾਸੀ ਜੀ ਪਲੀਜ਼ ਤੁਸੀਂ ਜਾਓ।
ਚੱਲ ਧੀਏ, ਸੋਚ ਲੈ, ਪਰ ਕੋਈ ਸੋਚ ਸਮਝ ਕੇ ਫੈਸਲਾ ਲਈ। ਇਹੋ ਜਿਹੇ ਲਾਲਚੀਆਂ ਦਾ ਕੁਝ ਨਹੀਂ ਪਤਾ ਹੁੰਦਾ, ਕਦੋਂ ਲਾਈਟ ਨਾ ਲਾ ਦਿੰਦੇ ਨੇ।
ਜਿਹੜਾ ਵੀ ਇਨਸਾਨ ਨਾ ਮੇਰੀ ਜਾਨ ਦਾ ਵੈਰੀ ਬਣਿਆ ਹੋਇਆ ਹੈ, ਪਤਾ ਨਹੀਂ ਕੌਣ ਮੇਰੇ ਨਾਲ ਦੁਸ਼ਮਣੀਆਂ ਕੱਢ ਰਿਹਾ ਹੈ। ਪਤਾ ਤਾਂ ਮੈਂ ਕਰਕੇ ਹਟੂੰਗੀ। ਮੈਨੂੰ ਪਤਾ ਬਾਬਾ ਮੇਰੇ ਨਾਲ ਧੋਖਾ ਨਹੀਂ ਸੀ ਕਰ ਸਕਦਾ। ਉਹਦੇ ਕਿਸੇ ਨੇ ਮੇਰੇ ਖਿਲਾਫ ਕੰਨ ਭਰੇ ਹੋਏ ਹੈ। ਚਾਹੇ ਕੁਝ ਵੀ ਹੋ ਜੇ, ਪਤਾ ਤਾਂ ਮੈਂ ਕਰਕੇ ਹਟੂੰਗੀ।